ਜਿਹੜੇ ਇਸ ਫਿਲਮ ਦੇ ਡਾਇਰੈਕਟਰ ਇਮਤਿਆਜ਼ ਅਲੀ, ਉਹਨਾਂ ਦਾ ਫੋਨ ਆਇਆ, ਕਹਿੰਦੇ ਕਿੱਟੂ ਜੀ ਕੈਸੇ ਹੈ? ਮੈਂ ਕਿਹਾ ਜੀ ਠੀਕ ਹੈ, ਵਧੀਆ। ਮੈਂ ਕਿਹਾ ਜੀ ਇਹਨਾਂ ਦੀ ਕਾਲ ਕਿਵੇਂ ਆ ਗਈ? ਉਹ ਮੈਨੂੰ ਕਹਿੰਦੇ ਮੁਝੇ ਇੱਕ ਆਪਕੀ ਹੈਲਪ ਚਾਹੀਏ। ਮੇਰੇ ਲਈ ਤਾਂ ਮਤਲਬ ਵੱਡੀ ਗੱਲ ਸੀ। ਮੈਂ ਕਿਹਾ ਜੀ ਹੁਕਮ ਕਰੋ ਤੁਸੀਂ, ਮੈਂ ਕੀ ਕਰ ਸਕਦਾ। ਕਹਿੰਦੇ Parineeti Chopra ਨੂੰ ਤੁਸੀਂ ਟ੍ਰੇਨਿੰਗ ਦੇਣੀ ਹੈ, ਤੁਸੀਂ ਗਾਉਣਾ ਸਿਖਾਉਣਾ ਉਹਨੂੰ। ਤੇ ਮੈਂ ਇੱਕ ਵਾਰੀ ਤਾਂ ਗੱਲ ਸੁਣ ਕੇ ਮਤਲਬ ਮੈਂ ਚੁੱਪ ਜਿਹਾ ਹੋ ਗਿਆ। ਮੈਂ ਕਿਹਾ ਅੱਛਾ ਜੀ।
ਸਰਪ੍ਰਾਈਜ਼ ਹੋ ਗਿਆ।
ਹਾਂਜੀ, ਬਿਲਕੁਲ ਬਿਲਕੁਲ। ਤੁਸੀਂ ਯਕੀਨ ਕਰਿਓ, ਪਹਿਲੀ ਮੀਟਿੰਗ ਦੇ ਵਿੱਚ ਹੀ Parineeti ਇਸ ਤਰ੍ਹਾਂ ਲੱਗਦੀ ਸੀ ਜਿੱਦਾਂ ਮੇਰੇ ਘਰ ਦੀ ਮੈਂਬਰ ਹੀ ਹੁੰਦੀ ਹੈ। ਮਤਲਬ ਇਦਾਂ ਗੱਲਾਂ ਕਰੇ ਮੇਰੇ ਨਾਲ, ਕਹਿੰਦੀ ਮੈਂ ਸੁਣਦੀ ਹਾਂ, ਤੁਹਾਡੇ ਗਾਣੇ ਸੁਣਦੀ ਹਾਂ।
ਪੰਜਾਬੀ ਚ? ਅੱਛਾ, ਪੰਜਾਬੀ
ਹਾਂਜੀ, ਉਹ ਪੰਜਾਬੀ ਹੈ ਪਰ ਪੰਜਾਬੀ ਬੋਲਦੀ ਨਹੀਂ, ਹਿੰਦੀ ਬੋਲਦੀ ਸੀ।
ਜੀ।
ਬਸ ਮੈਂ ਇੱਕੋ ਹੀ ਗੱਲ ਕਹੀ, ਮੈਂ ਕਿਹਾ Parineeti ਜੀ ਅੱਜ ਤੋਂ ਟ੍ਰੇਨਿੰਗ ਸਟਾਰਟ ਹੈ, ਜਿੰਨੇ ਦਿਨ ਹੁਣ ਆਪਣਾ ਇਹ ਸੈਸ਼ਨ ਚੱਲਣਾ, ਤੁਸੀਂ ਮੇਰੇ ਨਾਲ ਹਿੰਦੀ 'ਚ ਗੱਲ ਨਹੀਂ ਕਰਨੀ।
ਅੱਛਾ।
ਉਹਦਾ ਕਾਰਨ ਇਹ ਸੀ ਕਿ ਉਹ ਪੰਜਾਬੀ ਬੋਲਦੇ ਸੀ, ਲੇਕਿਨ ਪੰਜਾਬੀ ਦੇ ਵਿੱਚੋਂ ਹਿੰਦੀ ਵਾਲਾ ਟੱਚ ਆਉਂਦਾ ਸੀ।
ਸ਼ਹਿਰੀਆਂ ਵਾਲਾ।
ਬਿਲਕੁਲ, ਸ਼ਹਿਰੀਆਂ ਵਾਲਾ ਟੱਚ ਆਉਂਦਾ ਸੀ। ਇੱਕ ਗਾਣਾ ਕੀਤਾ, ਇੱਕ ਗਾਣੇ ਦੀ ਸਥਾਈ ਲੈ ਲਈ ਕਿ ਆਹ ਸਥਾਈ ਹੈ, ਆਹ ਸ਼ਬਦ ਨੂੰ ਇਦਾਂ ਬੋਲਣਾ, ਆਹ ਸ਼ਬਦ ਨੂੰ ਇਦਾਂ ਬੋਲਣਾ। ਉਹ ਮਾਰਕ ਕਰ ਲੈਂਦੇ ਸੀ ਵੀ ਆਹ ਮਤਲਬ ਉਹ ਨਿਸ਼ਾਨ ਲਾ ਲੈਂਦੇ ਵੀ ਮੈਨੂੰ ਆਹ ਆਹ ਪੁਆਇੰਟ ਜਿਹੜੇ ਆ ਮੈਨੂੰ ਮਿਲੇ ਨੇ। ਤੇ ਜਦੋਂ ਅਗਲੇ ਦਿਨ ਸੁਣਦੇ ਸੀ, ਬਿਲਕੁਲ ਪਰਫੈਕਟ।
ਤੇ ਮੁਸ਼ਕਲਾਂ ਕਿੰਨੀਆਂ ਕੁ ਆਈਆਂ? ਕਿਉਂਕਿ ਇੱਕ ਬਾਲੀਵੁੱਡ ਦੀ ਐਕਟਰਸ ਨੂੰ ਠੇਠ ਪੰਜਾਬੀ ਸਿਖਾਉਣੀ, ਉੱਪਰੋਂ ਠੇਠ ਜਿਹੜੇ ਗਾਣੇ ਇੰਨੇ ਟਾਈਮ ਤੇ ਪੁਰਾਣੇ, ਕਿਉਂਕਿ ਹਿੱਟ ਜੋੜੀ ਸੀ ਉਸ ਵੇਲੇ ਦੀ Amarjot ਅਤੇ chamkila ਹੋਣੀ ਹਿੱਟ ਜੋੜੀ ਸੀ, ਤੇ ਉਹ ਜਿਹੜੀ ਠੇਠ ਸੀਗੀ ਚੀਜ਼ ਪੰਜਾਬੀ ਸਿਖਾਉਣ ਦੇ ਵਿੱਚ ਕਿੰਨੀਆਂ ਕੁ ਮੁਸ਼ਕਲਾਂ ਆਈਆਂ?
ਨਹੀਂ, ਮੁਸ਼ਕਿਲ ਕੋਈ ਏਡੀ ਖਾਸ ਮੁਸ਼ਕਿਲ ਨਹੀਂ ਆਈ ਜੀ, ਲੇਕਿਨ ਉਹਨੇ ਬਹੁਤ ਮਿਹਨਤ ਕੀਤੀ ਉਹ ਚੀਜ਼ ਨੂੰ ਜਿਹੜਾ ਹੈਗਾ ਲਿਆਉਣ 'ਚ, ਔਰ ਬਕਾਇਦਾ ਟੋਨ ਵੀ ਉਹਨੇ ਉਦਾਂ ਦੀ ਬਣਾ ਲਈ ਸੀ।
ਬਿਲਕੁਲ, Amarjot ਥੋੜੀ ਜਿਹੀ।
ਬਿਲਕੁਲ ਬਿਲਕੁਲ, ਟੋਨ ਉਦਾਂ ਦੀ ਬਣਾ ਲਈ ਸੀ ਕਿ ਮੈਂ ਕੋਸ਼ਿਸ਼ ਕਰਦੀ ਹਾਂ। ਵਧੀਆ ਕੀਤਾ ਉਹਨੇ ਕੰਮ, ਬਹੁਤ ਅੱਛਾ ਕੀਤਾ। ਉਹਨਾਂ ਨੇ ਨਾ ਸਾਡੀ ਅਕੈਡਮੀ ਦੇ ਵੀਡੀਓਜ਼ ਦੇਖੇ ਤੇ ਵੀਡੀਓਜ਼ ਦੇਖ ਕੇ ਰਹਿਮਾਨ ਸਾਹਿਬ ਦੀ ਟੀਮ ਚੋਂ ਕਿਹਾ ਗਿਆ ਕਿ ਇਹ ਬੰਦਾ ਵੀ ਉੱਥੇ ਹੈਗਾ ਜੀ, ਆਪਾਂ ਇਹਨਾਂ ਨਾਲ ਗੱਲ ਕਰ ਸਕਦੇ ਹਾਂ। ਉਹ ਇਮਤਿਆਜ਼ ਅਲੀ ਸਾਹਿਬ ਕਹਿੰਦੇ ਲੋ ਇਹ ਤਾਂ ਉਨਕੋ ਜਾਣਤਾ ਹੂੰ ਮੈਂ।
ਅੱਛਾ।
ਤੇ ਉਹ ਤਾਂ ਉਹਨਾਂ ਦਾ ਉਸੇ ਦਿਨ ਰਾਤ ਨੂੰ ਮੈਨੂੰ ਕਾਲ ਆਇਆ, ਫਿਰ ਮੈਨੂੰ ਦੱਸਿਆ ਉਹਨਾਂ ਨੇ, ਕਹਿੰਦੇ ਹਮਨੇ ਆਪਕੇ ਸਾਰੇ ਵੀਡੀਓਜ਼ ਜੋ ਹੈ ਅਕੈਡਮੀ ਕੇ ਪੇਜ ਕੇ ਉਹ ਸਾਰੇ ਹਮਨੇ ਦੇਖੇ, ਕਿਤੇ ਹਮ ਵੀਡੀਓ ਦੇਖਤੇ ਗਏ ਦੇਖਤੇ ਗਏ, ਕਹਿੰਦੇ ਫਿਰ ਸਾਨੂੰ ਲੱਗਿਆ ਵੀ ਯਾਰ ਇਹ ਬੰਦਾ ਠੀਕ ਹੈ। ਤੁਸੀਂ ਹੁਣੇ ਕਿਹਾ ਸੰਗੀਤ ਸਮਰਾਟ, ਐਸੀ ਕੋਈ ਗੱਲ ਨਹੀਂ, ਮੈਂ ਸੰਗੀਤ ਦਾ ਇੱਕ ਵਿਦਿਆਰਥੀ ਹਾਂ ਇੱਕ ਸਟੂਡੈਂਟ ਹਾਂ, ਕਿਉਂਕਿ ਸੰਗੀਤ ਇੱਕ ਐਸੀ ਵਿੱਦਿਆ ਕਿ ਬੰਦਾ ਸਾਰੀ ਜ਼ਿੰਦਗੀ ਸਿੱਖਦਾ ਰਹਿੰਦਾ ਕਦੇ ਵੀ ਮੁਕੰਮਲ ਨਹੀਂ ਹੁੰਦਾ।
ਜੀ, ਜੀ,
ਸੋ ਇਸ ਕਰਕੇ ਮੈਂ ਇੱਕ ਵਿਦਿਆਰਥੀ ਹੀ ਆਪਣੇ ਆਪ ਨੂੰ ਕਹਾਉਣਾ ਪਸੰਦ ਕਰਦਾ। ਹਰ ਪਲ ਹਰ ਛਿਨ ਹਰ ਦਿਨ ਤੇਰੀਆਂ ਯਾਦਾਂ ਵਿੱਚ ਲੰਘਾਵਾਂ, ਹਰ ਪਲ ਹਰ ਛਿਨ ਹਰ ਦਿਨ ਤੇਰੀਆਂ ਯਾਦਾਂ ਵਿੱਚ ਲੰਘਾਵਾਂ, ਹਰ ਇੱਕ ਰਾਤੀ ਗਮ ਦਾ ਫਨੀਅਰ ਆਪਣੇ ਨਾਲ ਸੁਲਾਵਾਂ, ਹਰ ਪਲ ਹਰ ਛਿਨ ਹਰ ਦਿਨ ਤੇਰੀਆਂ ਯਾਦਾਂ ਵਿੱਚ ਲੰਘਾਵਾਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਦਵਿੰਦਰ ਮੰਡ। ਅਮਰ ਸਿੰਘ chamkila Film ਸਾਰਿਆਂ ਨੇ ਤਕਰੀਬਨ ਦੇਖ ਲਈ ਹੈ, ਪਰ ਜ਼ਿਆਦਾ ਅਦਾਕਾਰੀ ਤੋਂ ਇਲਾਵਾ ਇੱਕ ਹੋਰ ਚੀਜ਼ ਜਿਹੜੀ ਬਾਹਰ ਨਿਕਲ ਕੇ ਆ ਰਹੀ ਆ, Parineeti ਚੋਪੜਾ ਦੀ ਗਾਇਕੀ ਬੇਹੱਦ ਜਿਹੜੀ ਲੋਕਾਂ ਵੱਲੋਂ, ਦਰਸ਼ਕਾਂ ਵੱਲੋਂ ਪਸੰਦ ਕੀਤੀ ਜਾ ਰਹੀ ਹੈ, ਤੇ ਉਹਦੇ ਪਿੱਛੇ ਮਿਹਨਤ ਕਿੱਦਾਂ ਲੱਗੀ ਹੈ, ਕਿਹਨੇ ਪੂਰੀ ਮਿਹਨਤ ਲਾਈ ਹੈ, ਅੱਜ ਉਹਨਾਂ ਦੇ ਕੋਲ ਪਹੁੰਚੇ ਹਾਂ, ਸੰਗੀਤ ਸਮਰਾਟ Tejwant Kittu ਹੋਣਾ ਕੋਲ ਸਾਰੀ ਗੱਲਬਾਤ ਕਰਾਂਗੇ ਕਿਵੇਂ, ਕਿਉਂਕਿ Parineeti ਨੂੰ Amarjot ਬਣਾਉਣ ਦੇ ਵਿੱਚ ਬਹੁਤ ਵੱਡਾ ਹੱਥ ਇਹਨਾਂ ਦਾ। ਤਮਾਮ ਗੱਲਾਂ ਬਾਤਾਂ ਕਰਾਂਗੇ, ਸਵਾਗਤ ਕਰਦੇ ਹਾਂ ਕਿੱਟੂ ਸਾਹਿਬ, ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਸ਼ੁਕਰੀਆ ਜੀ, ਜੀ ਆਇਆਂ ਨੂੰ। ਸਭ ਤੋਂ ਪਹਿਲਾਂ ਮੈਂ ਇੱਕ ਗੱਲ ਕਹਿਣੀ ਚਾਹੂੰਗਾ, ਤੁਸੀਂ ਹੁਣੇ ਕਿਹਾ ਸੰਗੀਤ ਸਮਰਾਟ, ਐਸੀ ਕੋਈ ਗੱਲ ਨਹੀਂ, ਮੈਂ ਸੰਗੀਤ ਦਾ ਇੱਕ ਵਿਦਿਆਰਥੀ ਹਾਂ ਇੱਕ ਸਟੂਡੈਂਟ ਹਾਂ, ਕਿਉਂਕਿ ਸੰਗੀਤ ਇੱਕ ਐਸੀ ਵਿੱਦਿਆ ਕਿ ਬੰਦਾ ਸਾਰੀ ਜ਼ਿੰਦਗੀ ਸਿੱਖਦਾ ਰਹਿੰਦਾ, ਇਹਦੇ 'ਚ ਕਦੇ ਵੀ ਮੁਕੰਮਲ ਨਹੀਂ ਹੁੰਦਾ।
ਜੀ, ਜੀ।
ਸੋ ਇਸ ਕਰਕੇ ਮੈਂ ਇੱਕ ਵਿਦਿਆਰਥੀ ਹੀ ਆਪਣੇ ਆਪ ਨੂੰ ਕਹਾਉਣਾ ਪਸੰਦ ਕਰੂੰਗਾ।
ਕਿਉਂਕਿ ਵਿਦਿਆਰਥੀ ਇਹ ਹੁੰਦਾ ਕਿ ਵਿਦਿਆਰਥੀ ਹਮੇਸ਼ਾ ਸਿੱਖਦਾ ਹੈ।
ਬਿਲਕੁਲ ਜੀ, ਬਿਲਕੁਲ।
ਜਦੋਂ ਬੰਦਾ ਫਿਰ ਕਹਿੰਦੇ ਆਪਣੇ ਆਪ 'ਚ ਸੰਪੂਰਨ ਹੋ ਜਾਵੇ ਤਾਂ ਫਿਰ ਉਹ ਖਤਮ ਹੋ ਜਾਂਦਾ। ਪਰ ਬਾਹਰ ਮੈਂ ਪੜ੍ਹ ਕੇ ਆਇਆ ਜੀ, ਇਹਦਾ ਦੀ ਕੋਈ ਗੱਲ ਨਹੀਂ ਬਾਹਰ
ਜੀ, ਉਹ ਤਾਂ ਦੇਖੋ ਜੀ, ਉਹ ਬਹੁਤ ਪੁਰਾਣਾ ਪ੍ਰੋਫੈਸਰ ਮੋਹਨ ਸਿੰਘ ਮੇਲੇ 'ਤੇ ਉਹਨਾਂ ਨੇ ਇੱਕ ਅਵਾਰਡ ਰੱਖਿਆ ਹੋਇਆ, ਉਹ ਉਸ ਟਾਈਮ ਮੈਨੂੰ ਅਵਾਰਡ ਦਿੱਤਾ ਸੀ ਉਹਨਾਂ ਨੇ।
ਮਿਲਿਆ ਤਾਂ ਹੈ ਨਾ ਕਿਆ ਹੈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗਾ ਹੈ ਜੀ।
ਜੀ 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 ਜੀ
ਤੇ ਸਭ ਤੋਂ ਪਹਿਲਾਂ ਹੁਣ ਗੱਲ ਕਰਦੇ ਹਾਂ ਅਮਰ ਸਿੰਘ chamkila Film ਦੀ।
ਜੀ।
ਤੁਸੀਂ ਇਸ ਫਿਲਮ ਦਾ ਹਿੱਸਾ ਕਿਵੇਂ ਬਣੇ?
ਇਹ ਬੜਾ ਇੱਕ ਕਹਿ ਲਓ ਮਜ਼ੇਦਾਰ ਇਤਫਾਕ ਹੈ ਜੀ।
ਹੂੰ
ਮੈਨੂੰ ਇੱਕ ਦਿਨ ਰਾਤ ਨੂੰ ਇਮਤਿਆਜ਼ ਸਾਹਿਬ ਦਾ ਕਾਲ ਆਇਆ ਬੰਬੇ ਤੋਂ, ਅਤੇ ਜਿਹੜੇ ਇਸ ਫਿਲਮ ਦੇ ਡਾਇਰੈਕਟਰ ਨੇ ਇਮਤਿਆਜ਼ ਅਲੀ, ਉਹਨਾਂ ਦਾ ਫੋਨ ਆਇਆ, ਕਹਿੰਦੇ ਕਿੱਟੂ ਜੀ ਕੈਸੇ ਹੈ?
ਹੂੰ ਜੀ।
ਮੈਂ ਕਿਹਾ ਜੀ ਠੀਕ ਹੈ, ਵਧੀਆ। ਮੈਂ ਕਿਹਾ ਜੀ ਇਹਨਾਂ ਦੀ ਕਾਲ ਕਿਵੇਂ ਆ ਗਈ, ਕਿਉਂਕਿ ਅਸੀਂ ਜਾਣ ਪਹਿਚਾਣ ਸਾਡੀ ਪਹਿਲਾਂ ਤੋਂ ਹੀ ਹੈਗੀ ਆ।
ਹੂੰ ਜੀ।
ਅਤੇ ਮੈਨੂੰ ਕਹਿੰਦੇ ਯਾਰ ਮੈਂ ਇੱਕ ਫਿਲਮ ਬਣਾ ਰਹਾ ਹੂੰ ਔਰ ਫਿਲਮ ਕਾ ਜੋ ਟਾਈਟਲ ਹੈ ਉਹ ਹੈ ਅਮਰ ਸਿੰਘ chamkila.
ਹੂੰ ਅੱਛਾ।
ਮੈਂ ਕਿਹਾ ਜੀ ਵਾਹ, ਕਿਆ ਬਾਤ ਹੈ, ਬੜੀ ਮੈਂ ਕਿਹਾ ਕਮਾਲ ਦੀ ਗੱਲ ਹੈ ਕਿ ਤੁਸੀਂ ਪੰਜਾਬ ਦੇ ਕਿਸੇ ਸਿੰਗਰ 'ਤੇ ਤੁਸੀਂ ਬਾਇਓਪਿਕ ਬਣਾ ਰਹੇ ਹੋ।
ਹੂੰ
ਹਾਂ, ਕਹਿੰਦੇ ਮੈਂ उसमें मैंने ਦਿਲਜੀਤ ਔਰ Parineeti को ਕਾਸਟ ਕੀਆ ਹੈ।
ਹੂੰ
ਮੈਂ ਕਿਹਾ ਜੀ ਵੈਰੀ ਗੁੱਡ, ਕਿਆ ਬਾਤ ਹੈ, ਬੰਦਾ ਵੀ ਸਹੀ ਚੁਣ ਲਿਆ ਤੁਸੀਂ।
ਬਿਲਕੁਲ।
ਅਤੇ ਉਹ ਮੈਨੂੰ ਕਹਿੰਦੇ ਮੁਝੇ ਇੱਕ ਆਪਕੀ ਹੈਲਪ ਚਾਹੀਏ।
ਹੂੰ
ਮੇਰੇ ਲਈ ਤਾਂ ਮਤਲਬ ਵੱਡੀ ਗੱਲ ਸੀ। ਮੈਂ ਕਿਹਾ ਜੀ ਹੁਕਮ ਕਰੋ ਤੁਸੀਂ, ਮੈਂ ਕੀ ਕਰ ਸਕਦਾ।
ਬਿਲਕੁਲ ਬਿਲਕੁਲ। ਹੂੰ
ਮੈਨੂੰ ਲੱਗਿਆ ਸ਼ਾਇਦ ਕੁਝ ਪੁੱਛਣਾ ਹੋਊਗਾ ਜਾਂ ਕੋਈ ਜਾਣਕਾਰੀ ਜਾਂ ਮੇਰੀ ਕੋਈ ਡਿਊਟੀ ਲਾਉਣਗੇ ਵੀ ਇੱਥੋਂ ਆਹ ਪਤਾ ਕਰਦੀ, ਕਿਉਂਕਿ ਬਿਲਕੁਲ ਰੋਡ ਕ੍ਰੋਸ ਕਰਕੇ chamkila ਜੀ ਦਾ ਘਰ ਹੈ।
ਹੂੰ ਜੀ। ਹੂੰ
ਅਤੇ ਉਹ ਕਹਿੰਦੇ Parineeti ਚੋਪੜਾ ਨੂੰ ਤੁਸੀਂ ਟ੍ਰੇਨਿੰਗ ਦੇਣੀ ਹੈ, ਤੁਸੀਂ ਗਾਉਣਾ ਸਿਖਾਉਣਾ ਉਹਨੂੰ। ਤੇ ਮੈਂ ਇੱਕ ਵਾਰੀ ਤਾਂ ਗੱਲ ਸੁਣ ਕੇ ਮਤਲਬ ਮੈਂ ਚੁੱਪ ਜਿਹਾ ਹੋ ਗਿਆ। ਮੈਂ ਕਿਹਾ ਅੱਛਾ ਜੀ।
ਸਰਪ੍ਰਾਈਜ਼ ਹੋ ਗਿਆ ਇੱਕਦਮ।
ਹਾਂਜੀ, ਬਿਲਕੁਲ ਬਿਲਕੁਲ। ਕਹਿੰਦੇ मैं चाहता हूँ कि आप उसको ट्रेनिंग दो कि वो कैसे गाए, जो पंजाब का एक टिपिकल स्टाइल है, तो वो स्टाइल चाहिए मुझे। ਮੈਂ ਕਿਹਾ ਜੀ ਠੀਕ ਹੈ, ਕੋਈ ਗੱਲ ਨਹੀਂ। ਤਾਂ ਫਿਰ ਕਹਿੰਦੇ ਕੱਲ 5 ਵਜੇ ਆਪਾਂ ਇੱਕ ਵਾਰੀ ਜ਼ੂਮ ਤੇ ਮੀਟਿੰਗ ਕਰਦੇ ਹਾਂ ਤੇ ਫਿਰ ਆਪਾਂ ਕੱਲ ਡਿਸਾਈਡ ਕਰਦੇ ਹਾਂ। ਕਹਿੰਦੇ, ਮੈਂ ਕਿਹਾ ਪਹਿਲਾਂ ਪੁੱਛ ਲਾਂ ਵੀ ਤੁਸੀਂ ਅਵੇਲੇਬਲ ਹੋ? ਮੈਂ ਕਿਹਾ ਜੀ ਬਿਲਕੁਲ।
ਅੱਛਾ, ਥੋੜਾ ਰੋਕਣਾ ਚਾਹੂੰਗਾ ਕਿਉਂਕਿ ਤੁਸੀਂ ਇਹ ਗੱਲ ਕਹੀ ਕਿ ਪਹਿਲਾਂ ਪੁੱਛ ਲਵਾਂ ਕਿ ਅਵੇਲੇਬਲ ਹੋ, ਜੇ ਨਾ ਅਵੇਲੇਬਲ ਹੁੰਦੇ ਫਿਰ ਵੀ ਇਹ ਪ੍ਰੋਜੈਕਟ ਕਰਨਾ ਸੀ?
ਸਰ ਬਿਲਕੁਲ ਕਰਨਾ ਸੀ, ਕਿਉਂਕਿ ਇਹ ਮੇਰੇ ਵਾਸਤੇ ਇੱਕ ਓਪਰਚੁਨਿਟੀ ਸੀ, ਇੱਕ ਬਾਲੀਵੁੱਡ 'ਚ ਐਂਟਰੀ ਸੀ। ਤੇ ਮਤਲਬ ਇਹ ਕਹਿ ਲਓ ਕਿ ਬੰਦਾ ਹਰ ਹਰ ਵੇਲੇ ਕੋਈ ਵਧੀਆ ਜਿਹੜੀ ਓਪਰਚੁਨਿਟੀ ਮਿਲਦੀ ਹੈ ਉਹਨੂੰ ਹਮੇਸ਼ਾ ਲੱਭਦਾ ਹੈ ਕਿ ਮੇਰੇ ਹੁਣ ਜਿਹੜੀ ਓਪਰਚੁਨਿਟੀ ਆ ਉਹ ਮੇਰੇ ਦਰਵਾਜ਼ੇ ਤੇ ਚੱਲ ਕੇ ਆਈ ਸੀ।
ਭਾਲਦਾ ਹੈ, ਬਿਲਕੁਲ।
ਸੋ ਮੈਂ ਤਾਂ ਮਤਲਬ ਦੋਵੇਂ ਬਾਹਾਂ ਖੁੱਲੀਆਂ ਕਰਕੇ ਉਸ ਓਪਰਚੁਨਿਟੀ ਦਾ ਸਵਾਗਤ ਕੀਤਾ ਵੀ ਠੀਕ ਹੈ ਜੀ।
ਜੱਫਾ ਪਾ ਲਿਆ।
ਤਾਂ ਅਗਲੇ ਦਿਨ ਸ਼ਾਮੀ 5 ਵਜੇ ਅਸੀਂ ਜ਼ੂਮ ਤੇ ਮੀਟਿੰਗ ਕੀਤੀ ਤੇ ਉਹਦੇ 'ਚ ਇਮਤਿਆਜ਼ ਅਲੀ ਸਾਹਿਬ ਔਰ Parineeti ਚੋਪੜਾ ਔਰ AR Rahman ਸਾਹਿਬ ਦੀ ਅਸਿਸਟੈਂਟ ਹੈਗੀ ਹੈ ਕੁੜੀ ਹੀਰਲ ਵਿਰਾਡੀਆ, ਤੇ ਉਹ ਅਸੀਂ ਚਾਰ ਜਣੇ ਸੀਗੇ। ਤੇ ਤੁਸੀਂ ਯਕੀਨ ਕਰਿਓ, ਪਹਿਲੀ ਮੀਟਿੰਗ ਦੇ ਵਿੱਚ ਹੀ Parineeti ਇਸ ਤਰ੍ਹਾਂ ਲੱਗਦੀ ਸੀ ਜਿੱਦਾਂ ਮੇਰੇ ਘਰ ਦੀ ਮੈਂਬਰ ਹੀ ਹੁੰਦੀ ਹੈ। ਮਤਲਬ ਇਦਾਂ ਗੱਲਾਂ ਕਰੇ ਮੇਰੇ ਨਾਲ। ਕਹਿੰਦੀ ਮੈਂ ਸੁਣਦੀ ਹਾਂ ਤੁਹਾਡੇ ਗਾਣੇ ਸੁਣਦੀ ਹਾਂ, ਕਹਿੰਦੀ ਮੈਂ ਜਾਣਦੀ ਹਾਂ।
ਪੰਜਾਬੀ ਚ? ਅੱਛਾ, ਪੰਜਾਬੀ ਚ ਬੋਲਦੇ?
ਹਾਂਜੀ, ਉਹ ਪੰਜਾਬੀ ਹੈ ਪਰ ਪੰਜਾਬੀ ਬੋਲਦੀ ਨਹੀਂ, ਹਿੰਦੀ ਬੋਲਦੀ ਸੀ। ਤੇ ਚਲੋ ਜੀ, ਸਾਰੀ ਗੱਲਬਾਤ ਹੋਈ, ਮੈਨੂੰ ਸਮਝਾਇਆ ਗਿਆ ਕਿ ਕਿਸ ਤਰ੍ਹਾਂ ਕਰਨਾ ਹੈ, ਅਸੀਂ ਕੀ ਚਾਹੁੰਦੇ ਹਾਂ। Parineeti ਦੀ ਡਿਕਸ਼ਨ ਤੇ ਕੰਮ ਕਰੋ ਤੁਸੀਂ, ਇਹਦੀ ਪ੍ਰੋਨਾਂਸੀਏਸ਼ਨ ਤੇ ਕੰਮ ਕਰੋ, ਸ਼ਬਦਾਂ ਨੂੰ ਕਿਵੇਂ ਬੋਲਣਾ ਉਹਦੇ ਤੇ ਕੰਮ ਕਰੋ, ਪੰਜਾਬੀ ਲੋਕ ਗੀਤਾਂ ਬਾਰੇ ਵੀ ਇਹਨਾਂ ਨੂੰ ਦੱਸੋ ਤਾਂ ਕਿ ਇਹ ਉਸ ਮਾਹੌਲ ਦੇ ਵਿੱਚ ਢਲ ਜਾਵੇ।
ਢਲ ਜਾ।
ਮੈਂ ਕਿਹਾ ਜੀ ਠੀਕ ਹੈ। ਸੋ ਅਗਲੇ ਦਿਨ ਸਾਡੀ ਟ੍ਰੇਨਿੰਗ ਸ਼ੁਰੂ ਹੋ ਗਈ ਜੀ। ਟ੍ਰੇਨਿੰਗ ਸ਼ੁਰੂ ਹੋਈ ਤੇ ਮੈਂ ਹੈਰਾਨ ਸੀ ਕਿਉਂਕਿ Parineeti ਬਹੁਤ ਅੱਛਾ ਗਾ ਲੈਂਦੀ ਹੈ। ਉਹ ਮਤਲਬ ਉਹਨਾਂ ਦੇ ਘਰ 'ਚ ਮਿਊਜ਼ਿਕ ਹੈਗਾ, ਉਹਦੇ ਫਾਦਰ ਨੂੰ ਬਹੁਤ ਸ਼ੌਕ ਹੈ, ਉਹ ਬਹੁਤ ਅੱਛਾ ਗਾਉਂਦੇ ਨੇ। ਤੇ ਬਸ ਮੈਂ ਇੱਕੋ ਹੀ ਗੱਲ ਕਹੀ, ਮੈਂ ਕਿਹਾ Parineeti ਜੀ ਅੱਜ ਤੋਂ ਟ੍ਰੇਨਿੰਗ ਸਟਾਰਟ ਹੈ, ਜਿੰਨੇ ਦਿਨ ਹੁਣ ਆਪਣਾ ਇਹ ਸੈਸ਼ਨ ਚੱਲਣਾ ਹੈ, ਤੁਸੀਂ ਮੇਰੇ ਨਾਲ ਹਿੰਦੀ 'ਚ ਗੱਲ ਨਹੀਂ ਕਰਨੀ। ਉਹਦਾ ਕਾਰਨ ਇਹ ਸੀ ਕਿ ਉਹ ਪੰਜਾਬੀ ਬੋਲਦੇ ਸੀ ਲੇਕਿਨ ਪੰਜਾਬੀ ਦੇ ਵਿੱਚ ਉਹ ਹਿੰਦੀ ਵਾਲਾ ਟੱਚ ਆਉਂਦਾ ਸੀ।
ਸ਼ਹਿਰੀਆਂ ਵਾਲਾ।
ਬਿਲਕੁਲ ਸ਼ਹਿਰੀਆਂ ਵਾਲਾ ਟੱਚ ਆਉਂਦਾ ਸੀ। ਤੇ ਜਿੱਦਾਂ ਹੁਣ ਕਿਸੇ ਸ਼ਬਦ ਨੂੰ ਆਪਾਂ ਘੋਟ ਕੇ ਕਹਿਣਾ, ਜਿਵੇਂ ਘੋਟ ਕੇ, ਜੇ ਉਹ ਬੋਲੇ, ਉਹ ਕਹਿੰਦੀ ਸੀ ਕਿਸੇ ਸ਼ਬਦ ਨੂੰ ਘੋਟ ਕੇ ਕਹਿਣਾ, ਕੋਟ ਕੇ।
ਘੋਟ ਕੇ। ਘੋਟ ਕੇ। ਸਟ੍ਰੈਸ ਨਹੀਂ ਸੀ ਉਸ ਸ਼ਬਦ ਤੇ।
ਹਾਂ, ਘੱਗੇ ਤੇ ਕੱਕੇ 'ਚ ਕੋਈ ਫਰਕ ਹੀ ਨਹੀਂ ਸੀਗਾ। ਸੋ ਉਹ ਚੀਜ਼ਾਂ ਤੇ ਕੰਮ ਕੀਤਾ ਫਿਰ ਅਸੀਂ, ਟ੍ਰੇਨਿੰਗ ਸ਼ੁਰੂ ਹੋਈ ਔਰ ਬਹੁਤ ਉਹਨੇ ਮਿਹਨਤ ਕੀਤੀ। ਮੈਂ ਕਹਿ ਸਕਦਾ ਕਿ ਉਹ ਮਿਹਨਤੀ ਕੁੜੀ ਹੈ ਤੇ ਉਹਦਾ ਨਤੀਜਾ ਤੁਹਾਡੇ ਸਾਹਮਣੇ ਹੈ।
ਬਤੌਰ ਤੁਸੀਂ ਇੱਕ ਟੀਚਰ ਦੇ ਉਹਨਾਂ ਨੂੰ ਟ੍ਰੇਨ ਕੀਤਾ ਤੇ ਉਹ ਬਤੌਰ ਇੱਕ ਸਟੂਡੈਂਟ ਤੁਹਾਡੇ ਤੋਂ ਉਹਨਾਂ ਨੇ ਟ੍ਰੇਨਿੰਗ ਲਈ ਹੈ, ਤੇ ਜਦੋਂ ਤੁਸੀਂ ਪਹਿਲੇ ਦਿਨ ਦਾ ਜਾਂ ਦੂਜੇ ਦਿਨ ਦਾ, ਜਦੋਂ ਵੀ ਤੁਸੀਂ ਉਹਨਾਂ ਨੂੰ ਕੋਈ ਹੋਮਵਰਕ ਦਿੰਦੇ ਸੀਗੇ ਵੀ ਕੱਲ ਮੈਂ ਆਹ ਸੁਣਨਾ ਜਾਂ ਇਦਾਂ ਕਰਨੀ, ਉਹ ਪੂਰੇ ਖਰੇ ਉਤਰਦੇ ਸੀ?
ਅਰੇ ਬਿਲਕੁਲ ਮਹਾਰਾਜ, ਅਸੀਂ ਇਦਾਂ ਕਰਦੇ ਸੀ ਕਿ ਜਿੱਦਾਂ ਹੁਣ ਇੱਕ ਗਾਣਾ ਕੀਤਾ, ਇੱਕ ਗਾਣੇ ਦੀ ਸਥਾਈ ਲੈ ਲਈ ਕਿ ਆਹ ਸਥਾਈ ਹੈ, ਆਹ ਸ਼ਬਦ ਨੂੰ ਇਦਾਂ ਬੋਲਣਾ, ਆਹ ਸ਼ਬਦ ਨੂੰ ਇਦਾਂ ਬੋਲਣਾ, ਉਹ ਮਾਰਕ ਕਰ ਲੈਂਦੇ ਸੀ ਵੀ ਆਹ ਮਤਲਬ ਉਹ ਨਿਸ਼ਾਨ ਲਾ ਲੈਣੇ ਵੀ ਮੈਨੂੰ ਆਹ ਆਹ ਪੁਆਇੰਟ ਜਿਹੜੇ ਆ ਮੈਨੂੰ ਮਿਲੇ ਨੇ। ਤੇ ਜਦੋਂ ਅਗਲੇ ਦਿਨ ਸੁਣਦੇ ਸੀ ਬਿਲਕੁਲ ਪਰਫੈਕਟ, ਮਤਲਬ ਐਂ ਲੱਗਦਾ ਸੀ ਮੈਂ ਕਹਿ ਲਓ ਕਿ 90% ਓਕੇ ਹੁੰਦਾ ਸੀ ਕੰਮ।
ਅੱਛਾ।
ਮੈਂ ਕਿਹਾ ਯਾਰ ਕਮਾਲ ਹੋ ਗਈ, ਬਹੁਤ ਮਿਹਨਤ ਹੈ। ਉਹ ਮੈਨੂੰ ਸਮਾਂ ਹੱਸਦੀ ਹੁੰਦੀ ਸੀ, ਕਹਿੰਦੀ ਦੇਖੋ ਮੈਂ ਪੂਰੀ ਤਿਆਰੀ ਕਰਕੇ ਆਈ ਹਾਂ, ਕਹਿੰਦੀ ਮੈਂ ਪੂਰੀ ਮਿਹਨਤ ਕਰਕੇ ਆਈ ਹਾਂ। ਮੈਂ ਕਿਹਾ ਬਿਲਕੁਲ ਬਿਲਕੁਲ। ਮੈਂ ਹੱਸਦਾ ਹੁੰਦਾ ਸੀ, ਮੈਂ ਕਿਹਾ ਮੇਰਾ ਬੱਚਾ ਬਹੁਤ ਮਿਹਨਤੀ ਹੈ।
ਵਾਹ ਵਾਹ। ਤੇ ਮੁਸ਼ਕਲਾਂ ਕਿੰਨੀਆਂ ਕੁ ਆਈਆਂ, ਕਿਉਂਕਿ ਇੱਕ ਬਾਲੀਵੁੱਡ ਦੀ ਐਕਟਰਸ ਨੂੰ ਠੇਠ ਪੰਜਾਬੀ ਸਿਖਾਉਣੀ, ਉੱਪਰੋਂ ਠੇਠ ਜਿਹੜੇ ਗਾਣੇ ਇੰਨੇ ਟਾਈਮ ਦੇ ਪੁਰਾਣੇ, ਕਿਉਂਕਿ ਹਿੱਟ ਜੋੜੀ ਸੀ ਉਸ ਵੇਲੇ ਦੀ Amarjot ਅਤੇ chamkila ਹੋਣੀ ਹਿੱਟ ਜੋੜੀ ਸੀ, ਤੇ ਉਹ ਜਿਹੜੀ ਠੇਠ ਸੀਗੀ ਚੀਜ਼ ਪੰਜਾਬੀ ਸਿਖਾਉਣ ਦੇ ਵਿੱਚ ਕਿੰਨੀਆਂ ਕੁ ਮੁਸ਼ਕਲਾਂ ਆਈਆਂ?
ਜੀ ਨਹੀਂ, ਮੁਸ਼ਕਿਲ ਕੋਈ ਏਡੀ ਖਾਸ ਮੁਸ਼ਕਿਲ ਨਹੀਂ ਆਈ ਜੀ, ਕਿਉਂਕਿ Parineeti ਚੋਪੜਾ ਬੇਸਿਕਲੀ ਉਹਦੀ ਬੈਕਗ੍ਰਾਉਂਡ ਪੰਜਾਬ ਤੋਂ ਹੀ, ਪੰਜਾਬੀ ਹੈ, ਤੋਂ ਨੇ ਸੋ ਪੰਜਾਬੀ ਪਰਿਵਾਰ ਹੈ, ਰਿਸ਼ਤੇਦਾਰ ਜੋ ਵੀ ਉਹਨਾਂ ਦੇ ਉਹ ਸਾਰੇ ਪੰਜਾਬੀ ਹੈਗੇ ਨੇ।
ਅੰਬਾਲਾ ਜੀ।
ਸੋ ਇਸ ਕਰਕੇ ਘਰ 'ਚ ਮਾਹੌਲ ਤਾਂ ਹੁੰਦਾ ਹੀ ਹੈ ਜੀ ਪੰਜਾਬੀ ਦਾ, ਤੇ ਮੈਨੂੰ ਜ਼ਿਆਦਾ ਕੋਈ ਐਸੀ ਦਿੱਕਤ ਨਹੀਂ ਆਈ। ਬਸ ਥੋੜੀ ਬਹੁਤ ਇਹ ਸੀ ਕਿ ਸ਼ਹਿਰੀਪਨ ਥੋੜਾ ਜਿਹਾ ਆਉਂਦਾ ਸੀ ਉਹਨਾਂ ਦੇ ਬੋਲਣ 'ਚ, ਉਹਦੇ ਤੇ ਥੋੜਾ ਜਿਹਾ ਕੰਮ ਕਰਨਾ ਪਿਆ।
ਅੱਛਾ, ਫਿਲਮ ਦੇ ਵਿੱਚ ਡਾਇਲੋਗ ਵੀ ਹੈਗਾ, ਦਲਜੀਤ ਹੁਣਾਂ ਨੇ ਬੋਲਿਆ, ਥੋੜੀ ਜਿਹੀ ਸ਼ਹਿਰੀ ਲੱਗਦੀ ਹੈ ਪਰ ਕੋਈ ਨਾ ਹੋ ਜੂਗੀ।
ਹਾਂਜੀ ਹਾਂਜੀ, ਉਹ ਐਕਚੁਅਲੀ ਜਿਹੜਾ ਹੈਗਾ ਉਹ ਸ਼ਹਿਰੀਪਨ ਉਹਨਾਂ ਦੀ ਬੋਲੀ 'ਚ ਆਉਂਦਾ ਸੀ।
ਹਾਂ।
ਤੇ ਲੇਕਿਨ ਉਹਨੇ ਬਹੁਤ ਮਿਹਨਤ ਕੀਤੀ ਉਹ ਚੀਜ਼ ਨੂੰ ਜਿਹੜਾ ਹੈਗਾ ਲਿਆਉਣ 'ਚ, ਔਰ ਬਕਾਇਦਾ ਟੋਨ ਵੀ ਉਹਨੇ ਉਦਾਂ ਦੀ ਬਣਾ ਲਈ ਸੀ।
ਬਿਲਕੁਲ, Amarjot ਥੋੜੀ ਜਿਹੀ।
ਬਿਲਕੁਲ ਬਿਲਕੁਲ, ਟੋਨ ਉਦਾਂ ਦੀ ਬਣਾ ਲਈ ਸੀ ਕਿ ਮੈਂ ਕੋਸ਼ਿਸ਼ ਕਰਦੀ ਹਾਂ, ਤੇ ਵਧੀਆ ਕੀਤਾ ਉਹਨੇ ਕੰਮ, ਬਹੁਤ ਅੱਛਾ ਕੀਤਾ।
ਅੱਛਾ, ਸਭ ਤੋਂ ਵਧੀਆ ਗੱਲ ਇਸ ਫਿਲਮ ਦੀ ਮੈਨੂੰ ਇਹ ਲੱਗੀ ਆ, ਔਰ ਤੁਸੀਂ ਵੀ ਦੱਸਦੇ ਪਏ ਸੀ ਕਿ ਜਿੰਨੀਆਂ ਵੀ ਅਖਾੜੇ ਫਿਲਮ ਦੇ ਵਿੱਚ ਦਿਖਾਏ ਗਏ ਨੇ ਉਹ ਸਾਰੇ ਲਾਈਵ ਨੇ, ਪਰ ਇਸ ਤੋਂ ਪਹਿਲਾਂ ਤੁਸੀਂ ਚਰਚਾ ਕੀਤੀ ਕਿ ਇਹ ਜਿਹੜੇ ਪਹਿਲਾਂ ਆਪਾਂ ਰਿਕਾਰਡਡ ਕਰਨੇ ਸੀਗੇ।
ਜੀ, ਐਕਚੁਅਲੀ ਕੀ ਹੋਇਆ, ਜਦੋਂ ਟ੍ਰੇਨਿੰਗ ਹੋ ਗਈ ਇੱਕ ਰਫ ਜਿਹਾ ਮਿਊਜ਼ਿਕ ਬਣਾ ਕੇ ਨਾ ਇਮਤਿਆਜ਼ ਅਲੀ ਸਾਹਿਬ ਨੇ ਮੈਨੂੰ ਬੰਬੇ ਬੁਲਾਇਆ, ਕਹਿੰਦੇ ਕਿ ਉਸਕੀ ਡਬਿੰਗ ਕਰਨੀ ਹੈ, ਆਪ ਆਓ।
ਜੀ,
ਤੇ ਮੈਂ ਗਿਆ ਜੀ ਉੱਥੇ ਬੰਬੇ, ਤੇ ਰਹਿਮਾਨ ਸਾਹਿਬ ਦੇ ਸਟੂਡੀਓ 'ਚ ਰਹਿਮਾਨ ਸਾਹਿਬ ਸੀਗੇ ਉੱਥੇ ਤੇ ਦਿਲਜੀਤ ਉੱਥੇ ਸੀ, ਤੇ ਅਸੀਂ ਡਬਿੰਗ ਸ਼ੁਰੂ ਕੀਤੀ। ਪਹਿਲਾਂ ਦਿਲਜੀਤ ਉਹਨਾਂ ਨੇ ਆਪਣੀ ਡਬਿੰਗ ਕੀਤੀ, ਉਹਨਾਂ ਨੇ ਤਾਂ ਉਹ ਮਾਰੇ ਗਾਣੇ ਆ, ਮਤਲਬ ਉਹ ਤਾਂ ਖੈਰ ਕਹਿ ਲਓ ਕਿ ਬਚਪਨ ਤੋਂ ਸੁਣਦੇ ਆ ਰਹੇ ਸੀ ਤੇ ਉਹ ਉਸ ਮਾਹੌਲ 'ਚ ਰੰਗਿਆ ਹੋਇਆ ਸੀ, ਇਸ ਕਰਕੇ ਦਿਲਜੀਤ ਉਹਨਾਂ ਨੇ ਤਾਂ ਆਪਣਾ ਕੰਮ ਫਟਾਫਟ ਕਰਤਾ।
ਉਹ ਤਾਂ ਫਿਰ ਚਲੋ, ਬਿਲਕੁਲ ਜੀ ਜੀ।
ਤੇ ਵਾਰੀ ਆਈ Parineeti ਦੀ।
ਡਬਿੰਗ ਕੀਤੀ ਅਸੀਂ ਉਹਨਾਂ ਦੀ। ਡਬਿੰਗ ਕਰਨ ਤੋਂ ਬਾਅਦ ਇਮਤਿਆਜ਼ ਅਲੀ ਸਾਹਿਬ ਨੂੰ ਲੱਗਿਆ ਕਿ ਨਹੀਂ ਯਾਰ, ਉਹ ਮਕੈਨੀਕਲ ਜਿਹਾ ਹੋ ਜਾਊਗਾ ਜੇ ਮੈਂ ਸਟੂਡੀਓ ਦੇ
ਨੈਚੁਰਲ ਨਹੀਂ ਲੱਗਣਾ,
ਉੱਥੇ ਪਲੇ ਕਰੂੰਗਾ ਤੇ ਉਹ ਮੈਨੂੰ ਨਾ ਤਾਂ ਬਾਡੀ ਲੈਂਗੁਏਜ ਮਿਲੂਗੀ ਉਹ, ਤੇ ਨਾ ਉਹ ਮੈਨੂੰ ਫੀਲ ਮਿਲੂਗਾ।
ਬਿਲਕੁਲ,
ਉਹਨਾਂ ਨੇ ਫਿਰ ਕੀ ਕੀਤਾ, ਸ਼ੂਟਿੰਗ ਤੇ ਜਦੋਂ ਸ਼ੂਟਿੰਗ ਸੀਗੀ, ਇਹ ਸਟੂਡੀਓ ਦੀ ਰਿਕਾਰਡਿੰਗ ਕੈਂਸਲ ਕਰਕੇ ਉਹਨਾਂ ਨੇ ਸ਼ੂਟਿੰਗ ਤੇ ਜਿੰਨੇ ਅਖਾੜੇ ਨੇ ਉਹ ਸਾਰੇ ਲਾਈਵ ਰਿਕਾਰਡ ਕੀਤੇ ਨੇ।
ਤੁਸੀਂ ਅਖਾੜਿਆਂ ਤੇ ਸੀਗੇ ਉੱਥੇ?
ਨਹੀਂ, ਮੈਂ ਨਹੀਂ ਸੀ ਐਕਚੁਅਲੀ, ਅਖਾੜਿਆਂ ਤੇ ਸੀ AR Rahman ਸਾਹਿਬ ਦੀ ਅਸਿਸਟੈਂਟ ਹੀਰਲ ਵਿਰਾਡੀਆ, ਉਹ ਸੀਗੇ, ਕਿਉਂਕਿ ਉਹ ਸਾਡੀ ਆਲਰੇਡੀ ਡਿਸਕਸ਼ਨ ਹੋ ਚੁੱਕੀ ਸੀ। ਮੈਂ ਕਿਹਾ ਸੀ ਹੁਣ ਮੇਰੇ ਵੱਲੋਂ ਓਕੇ ਹੈ ਜੀ, ਤੇ ਹੁਣ ਤੁਸੀਂ ਸਾਂਭ ਲਓ। ਤੇ ਉਹ ਫਿਰ ਉਹਨਾਂ ਨੇ ਲਾਈਵ ਰਿਕਾਰਡਿੰਗ ਕੀਤੀ ਸਾਰੀ ਉਹ।
ਜੀ ਤੇ ਜੇ ਗੱਲ ਕਰੀਏ ਟ੍ਰੇਨਿੰਗ ਦੀ, ਕਿੰਨੇ ਕੁ ਦਿਨ ਫਿਰ ਟ੍ਰੇਨਿੰਗ ਚੱਲੀ ਸੀ?
ਜੀ। ਟ੍ਰੇਨਿੰਗ ਤਕਰੀਬਨ 1.5 ਮਹੀਨਾ ਸਾਡੀਆਂ ਸੈਸ਼ਨ ਚੱਲਦੇ ਰਹੇ, ਕਿਉਂਕਿ ਉਹ ਮਿਹਨਤ ਹੀ ਇੰਨੀ ਸੀ, ਉਹਨੇ 1.5 ਮਹੀਨੇ 'ਚ ਹੀ ਕਾਫੀ ਪਿਕ ਕਰ ਲਿਆ ਸੀ।
ਅੱਛਾ, ਇੱਕ ਹੈ ਨਾ ਅਖਾੜੇ ਦੇ ਵਿੱਚ ਇੱਕ ਲਾਈਨ ਬੋਲੀ ਆ ਦਿਓਰ ਸ਼ਰਾਬੀ ਕਰਕੇ, ਸ਼ਰਾਬ ਰਾਰੇ ਨੂੰ ਕਰੋੜ ਕੇ ਬੋਲਿਆ। ਅੱਛਾ, ਉਹ ਵੀ ਤੁਸੀਂ ਦੱਸਿਆ ਸੀਗਾ ਵੀ ਇਸ ਤਰ੍ਹਾਂ ਕਰਨਾ ਹੈ?
ਉਹ ਨਹੀਂ, ਮੈਂ ਉਹਦਾ ਡਿਸਕਸ ਕੀਤਾ ਉਹਦੇ ਨਾਲ ਕਿ ਆਹ ਦੇਖੋ ਇਹ ਇਸ ਤਰ੍ਹਾਂ ਹੈ, ਕਿਉਂਕਿ ਉਹਨੇ ਅਦਰਵਾਈਜ਼ ਗਾਣੇ ਸੁਣੇ ਹੋਏ ਸੀ, ਉਹ ਸੁਣਦੀ ਸੀ, ਤੇ Amarjot ਉਹਨਾਂ ਨੇ ਵੀ ਇਹ ਇਦਾਂ ਹੀ ਬੋਲਿਆ ਹੋਇਆ। ਤੇ ਉਹ ਮੈਨੂੰ ਕਹਿੰਦੀ ਮੈਂ ਇਦਾਂ ਬੋਲਾਂ? ਮੈਂ ਕਿਹਾ ਹਾਂ, ਬਿਲਕੁਲ ਨੈਚੁਰਲ ਆਣਾ ਚਾਹੀਦਾ। ਤਾਂ ਉਹਨੇ ਬਿਲਕੁਲ ਉਹ ਸਟਾਈਲ ਵੀ ਤੇਰਾ ਦਿਓਰ ਸ਼ਰਾਬੀ ਇਦਾਂ ਬੋਲਿਆ। ਮਤਲਬ ਉਹ ਆਪ ਹੀ ਮੈਂ ਦੱਸਿਆ ਨਾ ਕਿ ਮਿਹਨਤੀ ਹੈ ਬਹੁਤ, ਪਰਫੈਕਸ਼ਨ ਚਾਹੁੰਦੀ ਹੈ ਕਿ ਮੇਰੇ ਕੰਮ ਦੇ ਵਿੱਚ ਪਰਫੈਕਸ਼ਨ ਹੋਵੇ ਤੇ ਲੋਕ ਤਾਰੀਫ ਕਰਨ, ਔਰ ਬਹੁਤ ਕਮਾਲ ਦਾ ਕੰਮ ਕੀਤਾ ਉਹਨਾਂ ਨੇ।
ਤੇ ਹਾਰਮੋਨੀਅਮ ਸਾਹਮਣੇ ਪਿਆ ਹੋਵੇ, ਤੁਹਾਡੇ ਨਾਲ ਮਿਲੀਏ ਤੇ ਕੁਝ ਸੁਣੀਏ ਨਾ, ਇਦਾਂ ਨਹੀਂ ਹੋ ਸਕਦਾ। ਮੈਂ ਚਾਹੁੰਦਾ ਕਿ ਕੁਝ ਨਾ ਕੁਝ ਗੁਣਗੁਣਾ ਕੇ ਤੁਹਾਡੀ ਮਰਜ਼ੀ ਦਾ ਕੁਝ ਵੀ। ਇਹ ਨਹੀਂ ਮੈਂ ਕਹਿੰਦਾ ਕਿ ਚਮਕੀਲਾ ਹੀ।
ਨਾ ਜੀ ਨਾ, ਉਹ ਮੈਂ ਦੇਖੋ ਜਿਹੜੀ ਮੇਰੀ ਆਪਣੀ ਪਸੰਦ ਹੈਗੀ ਆ, ਉਹ ਕੁਝ ਹੋਰ ਤਰ੍ਹਾਂ ਦੇ ਕਹਿ ਲਓ ਲਿਟਰੇਰੀ, ਸਾਹਿਤਿਕ।
ਉਹ ਮੈਨੂੰ ਪਤਾ ਲੱਗ ਗਿਆ, ਬਾਹਰ ਕਿਤਾਬਾਂ ਪਈਆਂ ਨੇ।
ਜੀ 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 ਜੀ।
ਉਹ ਮੈਨੂੰ ਦੇਖ ਕੇ
ਗੁਰੂ ਜੀ ਨੇ, ਗੁਰੂ ਜੀ ਸਾਡੇ BS Narang
ਜੀ,
ਉਹਨਾਂ ਨੇ ਜੋ ਸਿਖਾਇਆ ਤੇ ਅਸੀਂ ਉਸੇ ਪਰੰਪਰਾ ਨੂੰ ਅੱਗੇ ਤੋਰ ਰਹੇ ਹਾਂ। ਉਹ ਸਾਡਾ ਟੇਸਟ ਜਿਹੜਾ ਉਹ ਥੋੜਾ ਸਾਹਿਤਿਕ ਹੈ।
ਆਜੋ, ਆਉਣ ਦਿਓ, ਕੋਈ ਗੱਲ ਨਹੀਂ।
ਚਲੋ ਮੈਂ ਤੁਹਾਨੂੰ ਦੋ ਲਾਈਨਾਂ ਸੁਣਾਉਣਾ ਜੀ।
ਬਿਲਕੁਲ ਬਿਲਕੁਲ।
ਇੱਕ ਗਜ਼ਲ ਹੈ ਜੀ।
ਜੀ।
ਪੰਜਾਬੀ। ਕਹਿੰਦੇ, ਹਰ ਪਲ ਹਰ ਛਿਨ ਹਰ ਦਿਨ ਤੇਰੀਆਂ ਯਾਦਾਂ ਵਿੱਚ ਲੰਘਾਵਾਂ, ਹਰ ਪਲ ਹਰ ਛਿਨ ਹਰ ਦਿਨ ਤੇਰੀਆਂ ਯਾਦਾਂ ਵਿੱਚ ਲੰਘਾਵਾਂ, ਹਰ ਇੱਕ ਰਾਤੀ ਗਮ ਦਾ ਫਨੀਅਰ ਆਪਣੇ ਨਾਲ ਸੁਲਾਵਾਂ, ਹਰ ਪਲ ਹਰ ਛਿਨ ਹਰ ਦਿਨ ਤੇਰੀਆਂ ਯਾਦਾਂ ਵਿੱਚ ਲੰਘਾਵਾਂ।
ਕਿਆ ਬਾਤ ਹੈ, ਕਿਆ ਬਾਤ ਹੈ।
ਸੋ ਇਸ ਤਰ੍ਹਾਂ ਦਾ ਟੇਸਟ ਹੈ ਜੀ ਸਾਡਾ, ਇਹ ਆਪਣੀ ਕਹਿ ਲਓ ਸਾਡੀ ਰੂਹ ਦੀ ਖੁਰਾਕ ਹੈ।
ਤੇ ਹੁਣ ਆਪ ਗੱਲ ਆਪਾਂ ਇੱਕ ਵਾਰੀ ਫਿਰ ਫਿਲਮ ਦੀ ਕਰਦੇ ਹਾਂ। ਐਡੇ ਵੱਡੇ ਪ੍ਰੋਜੈਕਟ ਦਾ ਤੁਸੀਂ ਹਿੱਸਾ ਹੋ ਤੇ ਉੱਥੇ ਜਾ ਕੇ, ਬੰਬੇ ਜਾ ਕੇ ਜਦੋਂ ਪਤਾ ਲੱਗਾ ਕਿ ਰਹਿਮਾਨ ਸਾਹਿਬ ਦੇ ਸਟੂਡੀਓ ਜਾਣਾ, ਉਹਨਾਂ ਨੂੰ ਮਿਲਣਾ, ਤੇ ਉਦੋਂ ਕਿਵੇਂ ਦਾ ਮਾਹੌਲ ਸੀਗਾ? ਕੀ ਮਤਲਬ ਖੁਸ਼ੀ ਕਿੱਦਾਂ ਦੀ ਸੀ ਉਦੋਂ?
ਸੱਚੀ ਦੱਸਾਂ ਮਾਨ ਸਾਹਿਬ, ਮੇਰਾ ਐਕਚੁਅਲੀ ਮੈਨੂੰ ਸਾਰਾ ਕੁਝ ਨਾ ਇੱਕ ਸੁਪਨਾ ਜਿਹਾ ਹੀ ਲੱਗ ਰਿਹਾ ਸੀ, ਕਿਉਂਕਿ ਮੈਂ ਰਹਿਮਾਨ ਸਾਹਿਬ ਨੂੰ ਪਹਿਲਾਂ ਦੇਖਿਆ ਹੋਇਆ, ਉਹਨਾਂ ਦੇ ਸ਼ੋਜ਼ ਦੇਖੇ ਨੇ, ਤੇ ਲੇਕਿਨ ਇਸ ਤਰ੍ਹਾਂ ਇੰਨੀ ਨੇੜੇ ਬੈਠ ਕੇ ਗੱਲਬਾਤ ਕਰਨ ਦਾ ਪਹਿਲੀ ਵਾਰੀ ਸਬਬ ਬਣਿਆ। ਤੇ ਤੁਸੀਂ ਇਹ ਦੇਖ ਲਓ ਜੀ, ਮੈਂ ਮਤਲਬ ਜਦੋਂ ਇੱਥੋਂ ਗਿਆ ਮੈਂ ਤੇ ਬੰਬੇ ਤੱਕ ਮੈਨੂੰ ਸਾਰਾ ਕੁਝ ਐਂ ਲੱਗ ਰਿਹਾ ਸੀ ਕਿ ਬਈ ਸੁਪਨਾ ਜਿਹਾ, ਸੁਪਨਾ ਜਿਹਾ।
ਕਿ ਸੁਪਨਾ ਹੀ ਹੈ।
ਮਤਲਬ ਮੈਂ ਇਹੀ ਸੋਚ ਰਿਹਾ ਸੀ, ਮੇਰੇ ਕੋਲ ਸ਼ਬਦਾਂ ਦੀ ਘਾਟ ਹੋ ਰਹੀ ਸੀ, ਮੈਂ ਕਿਹੜੇ ਲਫ਼ਜ਼ਾਂ ਨਾਲ ਰੱਬ ਦਾ ਸ਼ੁਕਰਾਨਾ ਕਰਾਂ।
ਮੇਰਾ ਸਵਾਲ ਵੀ ਅਗਲਾ ਇਹੀ ਆ, ਕਿਉਂਕਿ ਕਈ ਵਾਰ ਹੁੰਦਾ ਕਿ ਅਨਐਕਸਪੈਕਟਡ ਜਿੱਦਾਂ ਕਹਿ ਦਈਏ ਵੀ ਚੀਜ਼ਾਂ ਸੋਚੀਆਂ ਨਹੀਂ ਹੁੰਦੀਆਂ, ਉਹ ਹੋ ਜਾਂਦੀਆਂ।
ਜੀ। ਜੀ
ਤੇ ਜਦੋਂ ਸਾਰਾ ਕੁਝ ਹੋ ਗਿਆ, ਡਬਿੰਗ ਹੋ ਗਈ, ਪ੍ਰੋਜੈਕਟ ਰਿਲੀਜ਼ ਹੋ ਗਿਆ, ਨੈਟਫਲਿਕਸ ਤੇ ਆ ਗਿਆ, ਸਭ ਕੁਝ ਹੋ ਗਿਆ, ਜ਼ਿਹਨ ਦੇ ਵਿੱਚ ਆਇਆ ਕਿ ਯਾਰ ਮੈਂ ਕਦੀ ਪੁੱਛਾਂ ਵੀ ਮੈਨੂੰ ਤੁਸੀਂ ਕਿਉਂ ਚੁਣਿਆ ਇਸ ਕੰਮ ਵਾਸਤੇ, ਜਾਂ ਪੁੱਛਿਆ ਜਾਂ?
ਜੀ, ਨਹੀਂ, ਮੈਂ ਐਸਾ ਕੁਝ ਨਹੀਂ ਪੁੱਛਿਆ, ਪਰ ਇਹ ਮੈਂ ਤੁਹਾਨੂੰ ਇਹਦਾ ਜਵਾਬ ਦਿੰਦਾ ਜੀ।
ਹੂੰ।
ਇਹਦਾ ਜਵਾਬ ਇਹ ਹੈ ਕਿ ਉਹਨਾਂ ਨੇ ਨਾ ਸਾਡੀ ਅਕੈਡਮੀ ਦੇ ਵੀਡੀਓਜ਼ ਦੇਖੇ ਤੇ ਵੀਡੀਓਜ਼ ਦੇਖ ਕੇ ਰਹਿਮਾਨ ਸਾਹਿਬ ਦੀ ਟੀਮ ਚੋਂ ਕਿਹਾ ਗਿਆ ਕਿ ਇਹ ਬੰਦਾ ਵੀ ਉੱਥੇ ਹੈਗਾ ਜੀ, ਆਪਾਂ ਇਹਨਾਂ ਨਾਲ ਗੱਲ ਕਰ ਸਕਦੇ ਹਾਂ।
ਹੂੰ।
ਉਹ ਇਮਤਿਆਜ਼ ਅਲੀ ਸਾਹਿਬ ਕਹਿੰਦੇ, ਲੋ ਇਹ ਤਾਂ ਇਨਕੋ ਜਾਣਤਾ ਹੂੰ ਮੈਂ।
ਅੱਛਾ।
ਤੇ ਉਹ ਤਾਂ ਉਹਨਾਂ ਦਾ ਉਸੇ ਦਿਨ ਰਾਤ ਨੂੰ ਮੈਨੂੰ ਕਾਲ ਆਇਆ। ਫਿਰ ਮੈਨੂੰ ਦੱਸਿਆ ਉਹਨਾਂ ਨੇ, ਕਹਿੰਦੇ ਹਮਨੇ ਆਪਕੇ ਸਾਰੇ ਵੀਡੀਓਜ਼ ਜੋ ਹੈ ਅਕੈਡਮੀ ਕੇ ਪੇਜ ਕੇ ਉਹ ਸਾਰੇ ਹਮਨੇ ਦੇਖੇ, ਕਿਤੇ ਹਮ ਵੀਡੀਓ ਦੇਖਤੇ ਗਏ ਦੇਖਤੇ ਗਏ, ਕਹਿੰਦੇ ਫਿਰ ਸਾਨੂੰ ਲੱਗਿਆ ਵੀ ਯਾਰ ਇਹ ਬੰਦਾ ਠੀਕ ਹੈ।
ਹਾਂ। ਹਾਂ।
ਸੋ ਉਹਦੇ ਵਿੱਚ ਸਾਡੇ ਜਿਹੜੇ ਸਾਡਾ ਸੋਸ਼ਲ ਮੀਡੀਆ ਹੈਂਡਲ ਹੈ, ਉਹਦਾ ਵੀ ਕਾਫੀ ਰੋਲ ਹੈ ਇੱਥੇ ਤੱਕ, ਮਤਲਬ ਮੈਨੂੰ ਇਹ ਮੌਕਾ ਦਿਵਾਉਣ ਦੇ ਵਿੱਚ।
ਜੀ। ਹੂੰ। ਮਤਲਬ ਤੁਸੀਂ ਆਫ the record ਵੀ ਗੱਲ ਕਰਦੇ ਸੀ ਵੀ ਸਭ ਤੋਂ ਪਹਿਲਾਂ ਤੁਹਾਡੀ ਅਕੈਡਮੀ ਦੀ ਇੱਕ ਵੀਡੀਓ ਕਾਫੀ ਵਾਇਰਲ ਹੋ ਗਈ ਸੀ, ਤੁਸੀਂ ਐਂ ਹੀ ਖੇਡ ਖੇਡ ਦੇ ਵਿੱਚ ਪਾਤੀ ਸੀ ਸ਼ੂਟ ਕਰਕੇ।
ਜੀ ਜੀ, ਉਦੋਂ ਤਾਂ ਇਹ ਸੋਚਿਆ ਵੀ ਨਹੀਂ ਸੀ।
ਹਾਂ।
ਅਸੀਂ ਕਲਾਸ ਲੈ ਰਹੇ ਸੀਗੇ, ਕਲਾਸ ਦੇ ਵਿੱਚ ਮੇਰੇ ਦੋ ਸਟੂਡੈਂਟ ਸੀ, ਇੱਕ ਨਵਜੋਤ ਸਿੱਧੂ ਤੇ ਮਨਪ੍ਰੀਤ ਹੰਸ, ਤੇ ਇਹ ਦੋਨੇ ਇਹਨਾਂ ਨੂੰ ਮੈਂ ਗਾਣਾ ਕਰਾਇਆ ਜੀ ਗੜਵਾ ਚਾਂਦੀ ਦਾ।
ਹੂੰ। ਜੀ ਜੀ। ਲੱਕ ਹਿੱਲੇ ਮੱਝਾਂ ਡੰਡਾਂ ਦੇ।
ਹਾਂਜੀ, ਉਹ ਮੈਂ ਐਵੇਂ ਹੀ ਮੈਂ ਕਿਹਾ ਗਾਓ ਵੀ, ਮਾਈਕ 'ਤੇ ਖੜ੍ਹ ਗਏ ਤੇ ਮੈਂ ਉਹਨਾਂ ਨੂੰ ਕਿਹਾ ਇੱਕੋ ਹੀ ਤੁਸੀਂ ਮਾਈਕ ਯੂਜ਼ ਕਰੋ, ਆ ਜਾਓ।
ਹੂੰ। ਹਾਂ, ਦਗਵਾਣਾ ਵਾਂਗੂ।
ਤੇ ਮੈਂ ਜੀ ਉਹ ਫੋਨ 'ਤੇ ਵੀਡੀਓ ਸ਼ੂਟ ਕਰ ਲਈ, ਵੀਡੀਓ ਸ਼ੂਟ ਕਰ ਲਈ, ਉਹਨਾਂ ਨੇ ਵਧੀਆ ਗਾਇਆ, ਵੀਡੀਓ ਬਣਾ ਲਿਆ ਜੀ ਉਹਦਾ।
ਹੂੰ
ਐਵੇਂ ਹੀ ਮੈਂ ਅੱਗੇ ਨਹੀਂ ਕਦੇ, ਪਹਿਲਾਂ ਨਹੀਂ ਕਦੇ ਕੀਤਾ, ਉਹ ਵੀਡੀਓ ਮੈਂ ਜੀ YouTube 'ਤੇ ਅਪਲੋਡ ਕਰਤਾ ਅਤੇ Facebook 'ਤੇ ਵੀ ਪਾਤਾ ਉਹ ਵੀਡੀਓ।
ਹੂੰ।
ਚਲੋ ਪਾ ਕੇ ਮੈਂ ਭੁੱਲ ਗਿਆ। ਅਗਲੇ ਦਿਨ ਜਿਹੜਾ ਹੈਗਾ ਮੈਂ ਵੈਸੇ ਹੀ ਨੋਟੀਫਿਕੇਸ਼ਨ ਆਉਂਦੀ ਹੈ ਨਾ ਸਾਨੂੰ, ਉਹ ਮੈਂ ਦੇਖਣ ਲੱਗ ਗਿਆ ਤੇ ਮਹਾਰਾਜ ਮੈਂ ਹੈਰਾਨ, ਮੈਂ ਕਿਹਾ ਆਹ ਇੱਕ ਦਿਨ 'ਚ ਹੀ ਹਲੇ 22 24 ਘੰਟੇ ਪੂਰੇ ਨਹੀਂ ਹੋਏ, 1 ਲੱਖ ਵਿਊਜ਼ ਕ੍ਰਾਸ ਹੋ ਗਏ ਉਹਦੇ।
ਜੀ। ਵਾਹ ਵਾਹ,
ਤੇ ਉਹ ਵੀਡੀਓ ਜੀ 3 ਦਿਨਾਂ ਦੇ ਵਿੱਚ 1 ਮਿਲੀਅਨ ਕ੍ਰਾਸ ਕਰ ਗਿਆ।
ਕਿਆ ਬਾਤ ਹੈ।
ਮੈਂ ਕਿਹਾ ਯਾਰ ਕਮਾਲ ਹੈ।
ਹੂੰ
ਉਹਨੇ ਮੈਨੂੰ ਹੌਸਲਾ ਦਿੱਤਾ ਉਸ ਚੀਜ਼ ਨੇ। ਫਿਰ ਮੈਂ ਬਾਕੀ ਸਟੂਡੈਂਟਸ ਦੇ ਵੀ ਫਿਰ ਮੈਂ ਵੀਡੀਓ ਬਣਾ ਬਣਾ ਕੇ ਪਾਉਣ ਲੱਗ ਗਿਆ ਸੀ ਤੇ ਉਹ ਬਣੇ ਸਾਰੇ ਫੋਨ ਦੇ ਉੱਤੇ ਹੀ ਸੀ, ਅਸੀਂ ਫੋਨ ਤੇ ਹੀ ਬਣਾਏ ਹੋਏ ਸੀ ਵੀਡੀਓ।
ਅੱਛਾ ਜੀ। ਅੱਛਾ, ਤੁਹਾਡੇ ਕੋਲ ਇੱਥੇ ਸਟੂਡੈਂਟ, ਤੁਹਾਡੇ ਬੱਚੇ ਇੱਥੇ ਆਉਂਦੇ ਨੇ, ਸਿੱਖਣ ਆਉਂਦੇ ਨੇ।
ਜੀ
ਜੇ ਆਪਾਂ ਅੱਜ ਦੇ ਮਾਹੌਲ ਦੇ ਹਿਸਾਬ ਨਾਲ ਗੱਲ ਕਰੀਏ, ਕਿਉਂਕਿ ਪਹਿਲੋਂ ਜਿਹੜੀ ਗਾਇਕੀ ਹੁੰਦੀ ਸੀ ਪ੍ਰੋਪਰ ਸਿੱਖ ਕੇ, ਕਹਿੰਦੇ ਹੁੰਦੇ ਵੀ ਗੁਰੂਆਂ ਦੇ ਝੰਡੇ ਹੁੰਦੇ ਸੀਗੇ, ਚੇਲੇ ਜਿਹੜੇ ਹੁੰਦੇ ਸੀਗੇ, ਪਰ ਅੱਜ ਕੱਲ੍ਹ ਜਿਹੜੇ ਬੱਚੇ ਆਉਂਦੇ ਨੇ ਉਹ ਕਿਤੇ ਨਾ ਕਿਤੇ ਮਸ਼ੀਨੀਕਰਨ ਦੇ ਵਿੱਚ ਯਕੀਨ ਰੱਖਦੇ ਨੇ, ਤੇਜ਼ ਚੱਲਦੇ ਨੇ ਕਿ ਯਾਰ ਇੰਨਾ ਸਟਰਗਲ ਕਰਨ ਦੇ ਨਾਲੋਂ ਮਾੜਾ ਮੋਟਾ ਗਾ ਦਿਓ ਤੇ ਉਹ ਪਿੱਛੇ ਆਪੇ ਚੱਕ ਦੇਣਗੇ ਜੋ ਵੀ ਮਸ਼ੀਨੀਕਰਨ ਹੁੰਦਾ।
ਜੀ ਹੂੰ ਹੂੰ ਜੀ ਜੀ ਜੀ
ਜਿਹੜੇ ਤੁਹਾਡੇ ਕੋਲ ਬੱਚੇ ਆਉਂਦੇ ਨੇ ਉਹ ਮਿਹਨਤ ਕਰਦੇ ਨੇ, ਕਿਤੇ ਤੇਜ਼ੀ ਵਿੱਚ ਤਾਂ ਨਹੀਂ ਉਹ ਵੀ?
ਬਿਲਕੁਲ ਕਰਦੇ ਨੇ ਸਰ, ਐਸੀ ਕੋਈ ਗੱਲ ਨਹੀਂ ਹੈ। ਜਿਹੜੇ ਮੇਰੇ ਇੱਥੇ ਦੇ ਸਟੂਡੈਂਟਸ ਨੇ, ਮੈਂ ਜ਼ਿਕਰ ਕਰਨਾ ਚਾਹੂੰਗਾ ਤੇ ਉਹਨਾਂ 'ਚ ਇੱਕ ਅੱਜ ਦਾ ਹੌਟ ਸਟਾਰ ਹੈ ਉਹ ਯਾਸਿਰ ਹੁਸੈਨ, ਉਹ ਸਾਡਾ ਸਟੂਡੈਂਟ ਹੈ, ਇਸੇ ਅਕੈਡਮੀ ਦਾ ਪ੍ਰੋਡਕਟ ਹੈ ਉਹ।
ਹੂੰ ਹੂੰ ਅਰੇ ਵਾਹ। ਹੂੰ ਹੂੰ ਜੀ।
ਫਿਰ ਅਮਰ ਸੈਂਬੀ, ਉਹ ਸਾਡਾ ਅਕੈਡਮੀ ਦਾ ਸਟੂਡੈਂਟ ਹੈ।
ਹੂੰ
ਫਿਰ ਇੱਕ ਹੁਣੀ ਰੀਸੈਂਟਲੀ ਕੁੜੀ ਹਿੱਟ ਹੋਈ ਹੈ, ਸਾਕਸ਼ੀ ਰੱਤੀ, ਜਸ ਰਿਕਾਰਡਸ ਤੋਂ ਉਹਦੇ ਗਾਣੇ ਆਏ ਨੇ, ਸਾਕਸ਼ੀ ਰੱਤੀ, ਉਹ ਵੀ ਸਾਡੀ ਸਟੂਡੈਂਟ ਹੈ।
ਜੀ ਜੀ
ਫਿਰ ਆਪਣਾ ਤਨਿਸ਼ ਕੌਰ ਹੈ, ਉਹ ਵੀ ਸਾਡੀ ਸਟੂਡੈਂਟ ਹੈ।
ਜੀ ਬਿਲਕੁਲ।
ਤੇ ਹੋਰ ਬਹੁਤ ਸਾਰੇ ਨਾਮ ਐਸੇ ਨੇ। ਇੱਕ ਮੁੰਡਾ ਕਹਿ ਲਓ ਕਿ ਉਹ ਵੀ ਕਾਫੀ ਪਪੂਲਰ ਹੋ ਗਿਆ, ਦੀਪ ਬਾਜਵਾ, ਉਹ ਵੀ ਸਾਡਾ ਸਟੂਡੈਂਟ ਹੈ।
ਹੂੰ ਹਾਂਜੀ।
ਤੇ ਰਵਿੰਦਰ ਗਰੇਵਾਲ ਦੇ ਨਾਲ ਕੁੜੀ ਗਾਉਂਦੀ ਇੱਕ ਸਿਮਰਤ, ਉਹ ਵੀ ਸਾਡੀ ਸਟੂਡੈਂਟ ਹੈ।
ਵਾਹ।
ਸੋ ਮਤਲਬ ਸਾਰੇ ਪ੍ਰੋਫੈਸ਼ਨਲ ਨੇ ਬੱਚੇ, ਸਿੱਖ ਕੇ ਜਿਹੜੇ ਇਸ ਲਾਈਨ ਵੱਲ ਜਾ ਰਹੇ ਨੇ। ਫਿਰ ਹੁਣੀ ਸਾਡੀ ਅਕੈਡਮੀ ਦਾ ਇੱਕ ਕੁੜੀਆਂ ਦਾ ਗਰੁੱਪ ਬਣਾਇਆ ਸੀ ਤੇ 3 ਕੁੜੀਆਂ ਨੇ, ਉਹ ਜੀ ਵੈਡਿੰਗ ਸ਼ੋਜ਼ ਕਰਦੀਆਂ ਨੇ, ਵੈਡਿੰਗ ਦੇ ਵਿੱਚ ਜਿੱਦਾਂ ਲੇਡੀ ਸੰਗੀਤ ਕਰਦੀਆਂ, ਕਿਉਂਕਿ ਮੈਂ ਉਹ ਟ੍ਰੈਡੀਸ਼ਨ ਨੂੰ ਜਿਉਂਦਾ ਰੱਖਣਾ ਚਾਹੁੰਦਾ ਸੀ।
ਜੀ ਜੀ।
ਮੈਂ ਗਾਣੇ ਲੱਭੇ, ਕਿਤਾਬਾਂ ਤੁਸੀਂ ਦੇਖੀਆਂ ਬਾਹਰ ਪਈਆਂ, ਹਾਂਜੀ, ਉਹ ਕਿਤਾਬਾਂ ਕਿਉਂਕਿ ਲਿਟਰੇਚਰ ਪੜ੍ਹਨ ਦਾ ਸ਼ੌਕ ਹੈ ਤੇ ਕਿਤਾਬਾਂ ਪੜ੍ਹ ਪੜ੍ਹ ਕੇ ਗਾਣੇ ਲੱਭ ਲੱਭ ਕੇ ਫਿਰ ਉਹਨਾਂ ਨੂੰ ਗਾਣੇ ਤਿਆਰ ਕਰਾਏ।
ਮੈਂ ਕਿਤਾਬਾਂ 'ਤੇ ਵੀ ਆਉਣਾ। ਹੂੰ
ਅੱਜ ਇੰਨਾ ਵਧੀਆ ਕਿ ਉਹ ਕੁੜੀਆਂ ਆਪਣਾ ਸ਼ੋਅ ਕਰਦੀਆਂ ਨੇ, ਉਹਨਾਂ ਦਾ ਗਰੁੱਪ ਦਾ ਇੱਕ ਪੂਰਾ ਬ੍ਰਾਂਡ ਬਣ ਗਿਆ, ਰੌਣਕੀ ਗਰਲਸ।
ਹੂੰ ਅੱਛਾ ਜੀ।
ਰੌਣਕੀ ਗਰਲਸ ਉਹ ਪੂਰੀ ਰੌਣਕ ਲਾਉਂਦੀਆਂ ਨੇ ਜੀ। ਤੇ ਤੁਸੀਂ ਕਦੇ ਹੋਇਆ ਤਾਂ ਦੱਸਿਓ, ਦੇਖਿਓ ਰੌਣਕ ਲਾਉਣਗੀਆਂ।
ਬਿਲਕੁਲ ਜੀ, ਬਿਲਕੁਲ ਲਾਵਾਂਗੇ।
ਜੀ
ਤੇ ਮੈਂ ਕਿਤਾਬਾਂ 'ਤੇ ਹੀ ਆਉਣ ਲੱਗਾ ਸੀਗਾ। ਮੈਂ ਜਿੰਨਿਆਂ ਨਾਲ ਇੰਟਰਵਿਊਜ਼ ਕੀਤੀ ਆ ਜਾਂ ਮੈਂ ਜਿੱਦਾਂ ਬੈਠਦਾ ਉੱਠਦਾ, ਕਿਸੇ ਦੇ ਮੂੰਹ ਤੋਂ ਇਹ ਕਿਤਾਬਾਂ ਬਾਰੇ ਨਹੀਂ ਮੈਂ ਸੁਣਿਆ ਅੱਜ ਤੱਕ, ਜਾਂ ਕਿਤਾਬਾਂ ਇੱਦਾਂ।
ਜੀ।
ਹਾਂ, ਜਿਹੜਾ ਇਸ ਲਾਈਨ ਦੇ ਨਾਲ ਹੈਗਾ ਆ, ਮਿਊਜ਼ਿਕ ਦੀ ਲਾਈਨ ਤੋਂ, ਉਹ ਤਾਂ ਬਿਲਕੁਲ ਨਹੀਂ ਸੁਣਿਆ, ਕਿਉਂਕਿ ਜ਼ਿਆਦਾਤਰ ਲੂਪ ਰਿਕਾਰਡ ਹੁੰਦੇ ਨੇ, ਉਹਨੂੰ ਲਾ ਲੂ ਕੇ ਕਰਦੇ ਨੇ। ਕਿਤਾਬਾਂ ਦਾ ਮਤਲਬ ਕਹਿ ਨਹੀਂ ਸਕਦੇ ਵੀ ਆਪਾਂ ਕਿ ਇਸ ਕੰਮ ਦੇ ਨਾਲ ਕੋਈ ਰਿਲੇਸ਼ਨ ਹੈ, ਜੇ ਦੇਖਿਆ ਜਾਵੇ ਤਾਂ।
ਨਹੀਂ ਜੀ, ਨਹੀਂ ਨਹੀਂ, ਕਿਤਾਬਾਂ ਜੀ
ਨਹੀਂ ਨਹੀਂ, ਮੈਂ ਉਸੇ ਗੱਲ 'ਤੇ ਹੁਣ ਆਊਂਗਾ। ਤੁਹਾਡੇ ਸਟੂਡੀਓ ਜਦੋਂ ਮੈਂ ਐਂਟਰ ਹੋਇਆ ਤਾਂ ਕਿਤਾਬਾਂ ਦੇਖ ਕੇ ਮੈਂ ਹੈਰਾਨ ਹੋ ਗਿਆ। ਮੈਂ ਕਿਹਾ ਯਾਰ ਕਿਤਾਬਾਂ ਬੜੀਆਂ ਪਈਆਂ ਇੱਥੇ।
ਜੀ, ਮੈਂ ਬਕਾਇਦਾ ਇੱਕ ਲਾਇਬ੍ਰੇਰੀ ਬਣਾਈ ਹੋਈ ਹੈ।
ਹੂੰ
ਮੈਂ ਬੱਚਿਆਂ ਨੂੰ ਕਹਿੰਦਾ ਹੁੰਦਾ ਕਿ ਤੁਸੀਂ ਇੱਥੇ ਆ ਕੇ ਫਾਲਤੂ ਨਹੀਂ ਬੈਠਣਾ, ਕੋਈ ਗੱਪਾਂ ਨਹੀਂ ਮਾਰਨੀਆਂ ਆਪਸ 'ਚ, ਜਿਵੇਂ ਕਹਿ ਲਓ ਕਿ ਇੱਧਰਲੀ ਗੱਲ ਕਰ ਲਈ, ਉੱਧਰਲੀ ਗੱਲ ਕਰ ਲਈ।
ਹੂੰ
ਮੈਂ ਕਿਹਾ ਕਿਤਾਬਾਂ ਪਈਆਂ ਤੁਹਾਡੇ ਵਾਸਤੇ ਲਿਆਂਦੀਆਂ, ਮੈਂ ਹਰ ਮਹੀਨੇ ਇਹਦੇ 'ਚ ਕੁਛ ਨਾ ਕੁਛ ਐਡ ਕਰਦਾ, ਤੇ ਵੀ ਤੁਸੀਂ ਜਦੋਂ ਫ੍ਰੀ ਹੁੰਦੇ ਹੋ ਇਹ ਕਿਤਾਬਾਂ ਪੜ੍ਹਿਆ ਕਰੋ, ਕਿਉਂਕਿ ਸਾਡੇ ਗੁਰੂ ਜੀ ਨੇ ਸਾਨੂੰ ਇਹ ਸਿਖਾਇਆ ਹੋਇਆ ਕਿ ਕਿਤਾਬਾਂ ਇਨਸਾਨ ਦਾ ਸਭ ਤੋਂ ਵਧੀਆ ਦੋਸਤ ਨੇ। ਕਿਤਾਬਾਂ ਤੁਹਾਡੀ ਨੌਲੇਜ ਦੇ ਵਿੱਚ ਵਾਧਾ ਕਰਦੀਆਂ ਨੇ, ਤੇ ਕਿਤਾਬ ਤੋਂ ਪੜ੍ਹੀ ਹੋਈ ਚੀਜ਼ ਸਾਰੀ ਜ਼ਿੰਦਗੀ ਤੁਹਾਡੀ ਯਾਦ ਰਹਿੰਦੀ ਹੈ। ਤੁਸੀਂ ਜਦੋਂ ਕਿਤਾਬਾਂ ਪੜ੍ਹਦੇ ਹੋ, ਤੁਸੀਂ ਉਹਨੂੰ ਇੰਟਰਸਟ ਨਾਲ ਪੜ੍ਹਦੇ ਹੋ, ਜਦੋਂ ਤੁਹਾਨੂੰ ਤੁਹਾਡੇ ਕੋਈ ਕੰਮ ਦੀ ਚੀਜ਼ ਮਿਲ ਜਾਂਦੀ ਹੈ ਤੇ ਤੁਸੀਂ ਉਹ ਸਾਰੀ ਜ਼ਿੰਦਗੀ ਯਾਦ ਰੱਖਦੇ ਹੋ। ਫਿਰ ਕਈ ਗੀਤ ਐਸੇ ਨੇ ਜਿਹੜੇ ਕਿਤਾਬਾਂ 'ਚੋਂ ਤੁਹਾਨੂੰ ਮਿਲ ਜਾਂਦੇ ਨੇ, ਫਿਰ ਲੱਗਦਾ ਕਿ ਇਹ ਗਾਣੇ ਨੂੰ ਕੰਪੋਜ਼ ਕੀਤਾ ਜਾਵੇ, ਇਹ ਫਿਰ ਉਹ ਕੰਪੋਜ਼ ਕਰਕੇ ਅਸੀਂ ਬੱਚਿਆਂ ਨੂੰ ਸਿਖਾਉਂਦੇ ਹਾਂ ਵੀ ਆਹ ਸੁਣੋ।
ਬਿਲਕੁਲ। ਹੂੰ ਹੂੰ
ਤੇ ਜਿੱਦਾਂ ਹੁਣ ਦੇਖਿਆ ਸ਼ਿਵ ਕੁਮਾਰ ਬਟਾਲਵੀ ਜੀ ਦਾ ਪਿਆ ਮੇਰੇ ਕੋਲ ਬੁੱਕ ਪਈ ਹੈ, ਤੇ ਬਟਾਲਵੀ ਜੀ ਦੇ ਕਿੰਨੇ ਗਾਣੇ ਮੈਂ ਬੱਚਿਆਂ ਨੂੰ ਕਰਾਏ ਹੋਏ ਆ, ਠੀਕ ਹੈ ਜੀ।
ਜੀ।
ਤੇ ਹੁਣ ਜਦੋਂ ਤੁਸੀਂ ਬੱਚਿਆਂ ਨੂੰ ਸਿਖਾਉਂਦੇ ਹੋ ਤੁਸੀਂ ਲਿਟਰੇਚਰ ਜਿਹੜਾ ਸਾਹਿਤ ਤੁਸੀਂ ਪੜ੍ਹਦੇ ਹੋ, ਉਹ ਪੜ੍ਹਨ ਤੋਂ ਬਾਅਦ ਤੁਸੀਂ ਅੱਗੇ ਵੰਡਦੇ ਹੋ, ਉਹੀ ਬੱਚੇ ਫਿਰ ਉਹੀ ਸਾਹਿਤ ਅੱਗੇ ਪਰਫਾਰਮ ਕਰਦੇ ਆ, ਅੱਗੇ ਵੰਡਦੇ ਆ।
ਜੀ, ਹੂੰ ਹੂੰ
ਇਹ ਲੜੀ ਇਦਾਂ ਹੀ ਚੱਲਦੀ ਹੈ। ਜੇ ਹੁਣ ਤੁਸੀਂ ਕੀ ਕਹਿੰਦੇ ਨੇ ਉਹੀ ਗੱਲਾਂ ਮਾਰੀ ਜਾਓਗੇ ਜਿੱਦਾਂ ਤੁਸੀਂ ਪਹਿਲਾਂ ਕਹਿ ਕੇ ਹਟੇ ਹੋ, ਤੇ ਉਹੀ ਬੱਚੇ ਫਿਰ ਉੱਥੇ ਕੀ ਰਹਿ ਜਾਣਗੇ, ਉਹਨਾਂ ਦੀ ਸੋਚ ਵੀ ਉਨੀ ਕੁ ਰਹਿ ਜਾਏਗੀ।
ਬਿਲਕੁਲ ਉਨੀ ਕੁ ਰਹਿ ਜਾਣਗੇ।
ਇਸ ਕਰਕੇ ਕਿਤਾਬਾਂ ਪੜ੍ਹਨਾ ਮੇਰੇ ਹਿਸਾਬ ਨਾਲ ਬਹੁਤ ਜ਼ਰੂਰੀ ਹੈ।
ਤੁਸੀਂ ਡੇਲੀ ਪੜ੍ਹਦੇ ਹੋ?
ਜੀ ਜੀ ਜੀ, ਮੈਂ ਜਦੋਂ ਟਾਈਮ ਲੱਗੇ, ਐਵੇਂ ਮੈਂ ਗੱਪ ਨਹੀਂ ਮਾਰੂੰਗਾ, ਝੂਠ ਨਹੀਂ ਬੋਲੂੰਗਾ ਵੀ ਹਾਂ ਜੀ ਹਾਂ ਜੀ ਮੈਂ ਪੜ੍ਹਦਾ, ਪਰ ਇਹ ਨਹੀਂ ਹੈ, ਪਰ ਜਦੋਂ ਫ੍ਰੀ ਟਾਈਮ ਹੁੰਦਾ ਮੈਂ ਜ਼ਰੂਰ ਪੜ੍ਹਦਾ, ਕਿਤਾਬਾਂ ਪੜ੍ਹਦਾ ਜੀ।
ਹੂੰ ਜੀ। ਤੇ ਫਿਲਮ ਦੇ ਵਿਸ਼ੇ ਤੇ ਵਾਪਸ ਆਉਂਦੇ ਹਾਂ।
ਜੀ।
ਜੋ ਕੁਝ ਫਿਲਮ ਦੇ ਵਿੱਚ ਦਿਖਾਇਆ, ਤਕਰੀਬਨ ਸਾਰਿਆਂ ਨੇ ਇਹ ਕਿਹਾ ਕਿ ਹਾਂ ਇਹ ਲਾਈਫ ਸੀ ਚਮਕੀਲੇ ਦੀ, ਕਿਉਂਕਿ ਦਿਲਜੀਤ ਹੋਣਾ ਨੇ ਵੀ ਇਹੀ ਕਿਹਾ ਕਿ ਮੈਨੂੰ ਲੱਗਾ ਸੀਗਾ ਮੈਂ ਜਾਣਦਾ ਸ਼ਾਇਦ ਚਮਕੀਲੇ ਬਾਰੇ, ਇੱਕ ਇੰਟਰਵਿਊ ਦੇ ਵਿੱਚ ਕਿਹਾ, ਪਰ ਜਦੋਂ ਕਹਿੰਦੇ ਮੈਂ ਰਿਸਰਚ ਸੁਣੀ ਇਮਤਿਆਜ਼ ਅਲੀ ਹੁਣਾਂ ਤੋਂ ਕਿ ਮੈਂ ਤਾਂ ਕੁਝ ਵੀ ਨਹੀਂ ਜਾਣਦਾ।
ਹੂੰ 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 ਬਿਲਕੁਲ ਬਿਲਕੁਲ।
ਤੇ ਤੁਹਾਨੂੰ ਕਿੰਨਾ ਕੁ, ਤੁਸੀਂ ਪਹਿਲਾਂ ਸਾਰਾ ਕੁਝ ਜਾਣਦੇ ਸੀ ਚਮਕੀਲੇ ਬਾਰੇ ਜਾਂ ਫਿਰ ਫਿਲਮ ਦੇਖਣ ਤੋਂ ਬਾਅਦ ਚੀਜ਼ਾਂ ਪਤਾ ਲੱਗੀਆਂ?
ਨਹੀਂ ਦੇਖੋ ਜੀ, ਸੱਚੀ ਗੱਲ ਤਾਂ ਇਹ ਹੈ, ਮੈਂ ਬਹੁਤਾ ਨਹੀਂ ਸੀ ਜਾਣਦਾ, ਮਤਲਬ ਨਾ ਮੈਂ ਇਸ ਪਾਸੇ ਨੂੰ, ਹਾਂਜੀ, ਮੈਂ ਇਸ ਪਾਸੇ ਨੂੰ ਕਦੇ ਗਿਆ ਸੀ, ਕਿਉਂਕਿ ਦੇਖੋ ਆਪਣਾ ਆਪਣਾ ਟੇਸਟ ਹੁੰਦਾ, ਤੇ ਉਸ ਟਾਈਪ ਦਾ ਮੇਰਾ ਕਦੇ ਟੇਸਟ ਰਿਹਾ ਨਹੀਂ, ਕਿਉਂਕਿ ਅਸੀਂ ਗੁਰੂ ਜੀ ਕੋਲੇ ਜਦੋਂ ਸਿੱਖਦੇ ਸੀ ਉਹ ਇੱਕ ਉੱਦਾਂ ਦੀ ਸੋਚ ਡਿਵੈਲਪ ਹੋ ਗਈ, ਠੀਕ ਹੈ ਜੀ।
ਹੂੰ ਇਹੀ ਸੀਗਾ ਵੀ ਇੱਕ ਗਾਇਕ ਜੋੜੀ ਆ। ਹੂੰ ਜੀ ਬਿਲਕੁਲ। ਜੀ ਜੀ
ਤੇ ਇੰਨਾ ਜ਼ਰੂਰ ਪਤਾ ਸੀ ਜਿੱਦਾਂ ਹੁਣ ਬਾਕੀ ਸਿੰਗਰਸ ਨੇ ਇਸ ਲਾਈਨ 'ਚ ਰਹਿਣ ਕਰਕੇ ਕਿ ਚਮਕੀਲਾ ਜੀ ਬਹੁਤ ਮਤਲਬ ਪਪੂਲਰ ਸਿੰਗਰ ਰਹੇ ਨੇ ਆਪਣੇ ਟਾਈਮ ਦੇ, ਤੇ ਅੱਜ ਵੀ ਉਨੇ ਹੀ ਪਪੂਲਰ ਨੇ ਉਹ।
ਜੀ ਜੀ ਬਿਲਕੁਲ।
ਤੇ ਪਤਾ ਸੀ, ਗਾਣੇ ਵੀ ਮੈਂ ਸੁਣੇ ਹੋਏ ਆ ਉਹਨਾਂ ਦੇ, ਤੇ ਲੇਕਿਨ ਗੱਲ ਇਹ ਹੈ ਕਿ ਜਦੋਂ ਇਮਤਿਆਜ਼ ਸਾਹਿਬ ਨੇ ਗੱਲ ਕੀਤੀ, ਦੱਸਿਆ, ਤੇ ਉਸ ਟਾਈਮ ਪਤਾ ਲੱਗਿਆ ਕਿ ਯਾਰ ਤਾਂ ਪੂਰੀ ਰਿਸਰਚ ਕੀਤੀ ਹੋਈ ਹੈ ਉਹਨਾਂ ਨੇ।
ਜੀ। ਬਿਲਕੁਲ, ਬਰੀਕੀ ਦੇ ਵਿੱਚ ਬਹੁਤ ਗਏ।
ਉਹਨਾਂ ਦੀ ਟੀਮ ਦੇ ਵਿੱਚ ਇੱਕ ਕੁੜੀ ਹੈਗੀ ਜੱਸੀ ਸੰਘਾ, ਉਹਨੇ ਇਹ ਸਾਰੀ ਰਿਸਰਚ ਕੀਤੀ, ਔਰ ਮੈਨੂੰ ਵੀ ਉਹ ਪਹਿਲਾਂ ਉਹੀ ਆ ਕੇ ਮਿਲੇ ਸੀ ਇੱਥੇ ਜਦੋਂ ਸਾਡੀ ਗੱਲ ਹੋਈ ਨਾ, ਉਹ ਫਿਰ ਆ ਕੇ ਮਿਲੇ ਕਿ ਤੁਸੀਂ ਤਾਂ ਇੱਥੇ ਨੇੜੇ ਹੀ ਰਹਿੰਦੇ ਹੋ ਤੇ ਤੁਸੀਂ ਦੱਸੋ ਹੋਰ ਕਿਹਨੂੰ ਮਿਲਿਆ ਜਾ ਸਕਦਾ।
ਜੀ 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 ਜੀ। ਹੂੰ ਹੂੰ
ਫਿਰ ਮੈਂ ਕੁਝ ਰੈਫਰੈਂਸ ਦਿੱਤੇ ਉਹਨਾਂ ਨੂੰ ਕਿ ਤੁਸੀਂ ਇਹਨਾਂ ਨੂੰ ਮਿਲ ਲਓ, ਇਹਨਾਂ ਨੂੰ ਮਿਲ ਲਓ। ਤੇ ਕਹਿਣ ਦਾ ਮਤਲਬ ਇਹ ਹੈ ਕਿ ਫਿਲਮ ਜਿਹੜੀ ਹੈਗੀ ਹੈ ਐਕਚੁਅਲ ਬਾਇਓਪਿਕ ਹੈ, ਉਹਨਾਂ ਦੀ ਜ਼ਿੰਦਗੀ ਤੇ ਬਣਾਈ ਹੋਈ ਕਹਿ ਸਕਦੇ ਹੋ ਤੁਸੀਂ ਇੱਕ ਬਾਇਓਪਿਕ ਹੈ।
ਜੀ। ਹੂੰ
ਇਹਨੂੰ ਪ੍ਰੋਪਰ ਫਿਲਮ ਜਾਂ ਮੂਵੀ ਉਸ ਟਾਈਪ ਦੀ ਨਹੀਂ ਕਹਿ ਸਕਦੇ ਤੁਸੀਂ।
ਜੀ ਜੀ
ਸੋ ਬਾਇਓਪਿਕ ਉਦੋਂ ਹੀ ਬਣਦੀ ਹੈ ਜਦੋਂ ਤੁਸੀਂ ਕਿਸੇ ਸਬਜੈਕਟ ਤੇ ਤੁਸੀਂ ਬਹੁਤ ਜ਼ਿਆਦਾ ਰਿਸਰਚ ਕਰਦੇ ਹੋ, ਕਿਉਂਕਿ ਉਹ 'ਚ ਘਟਨਾਵਾਂ ਕਾਲਪਨਿਕ ਨਹੀਂ ਹੋ ਸਕਦੀਆਂ।
ਹੂੰ ਬਿਲਕੁਲ।
ਉਹੀ ਹੈ ਜਿਵੇਂ ਮਤਲਬ ਫਿਲਮ ਦੇਖ ਕੇ ਅਸੀਂ ਇੰਨਾ ਕੁ ਕਨੈਕਟ ਹੋ ਗਏ ਸੀ ਫਿਲਮ ਦੇ ਨਾਲ ਕਿ ਅੱਛਾ ਇੱਦਾਂ ਹੋਇਆ ਹੋਊ, ਇੱਦਾਂ ਹੋਇਆ ਹੋਊ, ਜਿੱਦਾਂ ਉਹ ਦਿਖਾ ਰਿਹਾ ਮਹਿਸਮਪੁਰ ਦਾ ਜੋ ਸੀਨ ਦਿਖਾਇਆ, ਬਿਲਕੁਲ ਉੱਦਾਂ ਹੀ ਉਹੀ ਚੁਬਾਰਾ ਜਿੱਥੋਂ ਉਤਰ ਕੇ ਆਉਂਦੇ ਆ ਉਹ ਉੱਥੇ ਹੀ।
ਜੀ ਜੀ, ਪ੍ਰੋਪਰ ਉੱਥੇ ਸ਼ੂਟ ਕੀਤਾ ਗਿਆ। ਬਿਲਕੁਲ ਬਿਲਕੁਲ।
ਉਹ ਮੈਂ ਕਈ ਵਾਰੀ ਉਹ ਜਿਹੜੀਆਂ ਇੰਟਰਵਿਊਜ਼ ਦੇਖੀਆਂ YouTube 'ਤੇ, ਜਿਹੜੇ ਭਾਈ ਸਾਹਿਬ ਉਹਨਾਂ ਲਈ ਪ੍ਰਸ਼ਾਦਾ ਲੈ ਕੇ ਆਉਂਦੇ ਨੇ, ਰੋਟੀ ਲੈ ਕੇ ਆਉਂਦੇ ਨੇ, ਤੇ ਉਹ ਕਹਿੰਦੇ ਲੰਗਰ ਦਾ ਹੀ ਖਾਣਾ ਅੱਜ, ਤੇ ਉਹ ਉੱਥੇ ਉਹਨਾਂ ਨੇ ਮਜ਼ਾਕ ਕੀਤਾ ਵੀ ਯਾਰ ਇਹ ਤਾਂ ਠੰਡੀ ਪਈ ਹੈ।
ਹੂੰ ਜੀ ਜੀ ਹੂੰ ਹੂੰ
ਤੇ ਉਹ ਬੰਦਾ ਕਹਿੰਦੇ ਪਤਾ ਨਹੀਂ ਗੁੱਸਾ ਕਰ ਗਿਆ, ਮੁੜਨ ਲੱਗਿਆ, ਉਹ ਕਹਿੰਦਾ ਮੈਂ ਤਾਂ ਇਹ ਸੋਚਿਆ ਸੀ ਵੀ ਚੱਲ ਮੈਂ ਗਰਮ ਕਰ ਲਿਆਉਂਦਾ।
ਹੂੰ
ਤੇ ਕਹਿੰਦਾ ਜੀ ਚਮਕੀਲਾ ਜੀ ਨੇ ਮੈਨੂੰ ਪਿੱਛੋਂ ਆ ਕੇ ਇੱਦਾਂ ਕਲਾਵਾ ਭਰ ਲਿਆ ਮੈਨੂੰ, ਕਹਿੰਦੇ ਯਾਰ ਤੂੰ ਤਾਂ ਗੁੱਸਾ ਹੀ ਕਰ ਗਿਆ।
ਫੜ ਲਿਆ ਵੀ ਹਾਂ, ਜੱਫੀ ਪਾ ਲਈ, ਤੂੰ ਗੁੱਸਾ ਹੀ ਕਰ ਗਿਆ।
ਤੇ ਉਹ ਸਾਰਾ ਕੁਝ ਐਜ਼ it is ਦਿਖਾਇਆ ਹੈ ਫਿਲਮ 'ਚ, ਠੀਕ ਹੈ ਨਾ ਜੀ, ਘਟਨਾਵਾਂ ਕਿਵੇਂ ਉੱਥੇ ਵਾਪਰੀਆਂ।
ਬਿਲਕੁਲ। ਹੂੰ
ਸੋ ਉਹ ਕਈ ਚੀਜ਼ਾਂ ਫਿਲਮ ਦੇਖਣ ਤੋਂ ਬਾਅਦ ਪਤਾ ਲੱਗੀਆਂ।
ਜੀ। ਅੱਛਾ, ਜਿਹੜੇ ਅਖਾੜੇ ਵਿੱਚ ਦਿਖਾਏ ਗਏ ਨੇ ਉਹਨਾਂ ਦੇ ਇੱਕ ਇੱਕ ਦੋ ਦੋ ਲਾਈਨਾਂ ਜਿੱਦਾਂ ਅਖਾੜਿਆਂ ਦੀ ਦਿਖਾਈਆਂ ਗਈਆਂ ਨੇ, ਜਦੋਂ ਤੁਸੀਂ ਟ੍ਰੇਨਿੰਗ ਕਰਦੇ ਹੁੰਦੇ ਸੀਗੇ ਤਾਂ ਉਹ ਪ੍ਰੋਪਰ ਪੂਰਾ ਗਾਣਾ ਟ੍ਰੇਨਿੰਗ ਦੇ ਵਿੱਚ ਕੀਤਾ ਜਾਂ ਜਿੰਨਾ ਜਿੰਨਾ ਕਿਹਾ ਗਿਆ ਸੀ?
ਹਾਂਜੀ ਹਾਂਜੀ। ਨਹੀਂ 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 ਨਹੀਂ, ਗਾਣਾ ਪੂਰਾ ਹੀ ਕੀਤਾ।
ਹਾਂ।
ਗਾਣਾ ਉਹਨਾਂ ਨੂੰ ਪੂਰਾ ਹੀ ਸਿਖਾਇਆ ਜਾਂਦਾ ਸੀ ਕਿ ਇਸ ਤਰ੍ਹਾਂ ਆਹ ਗਾਣਾ ਇਸ ਤਰ੍ਹਾਂ, ਆਹ ਗਾਣਾ ਇਸ ਤਰ੍ਹਾਂ, ਕਿਉਂਕਿ ਹੁਣ ਪਤਾ ਨਹੀਂ ਸੀ ਨਾ ਕਿ ਡਾਇਰੈਕਟਰ ਨੇ ਉੱਥੇ ਮੌਕੇ 'ਤੇ ਕਿਹੜੀ ਲਾਈਨ ਸ਼ੂਟ ਕਰਨੀ ਹੈ, ਕਿ ਕਿੱਥੋਂ ਸਟਾਰਟ ਕਰਨਾ, ਤੇ ਟ੍ਰੇਨਿੰਗ ਜਿਹੜੀ ਹੈ ਪੂਰੇ ਪੂਰੇ ਗਾਣੇ ਦੀ ਕੀਤੀ ਗਈ ਹੈ।
ਹੂੰ ਜੀ। ਹੂੰ ਤੇ ਫਿਰ ਜਦੋਂ ਪਤਾ ਲੱਗਾ ਕਿ ਹਾਂ ਯਾਰ ਇਹ ਤਾਂ ਪ੍ਰੋਪਰ Amarjot ਬਣ ਗਈ ਆ Parineeti ਤੋਂ, ਤੇ ਉਸ ਤੋਂ ਬਾਅਦ ਫਿਰ ਕਿਵੇਂ ਲੱਗਾ ਆਪਣੇ ਆਪ ਤੇ ਹੋਇਆ ਕਿ ਯਾਰ ਹਾਂ ਵੀ ਖਰਾ ਉਤਰਿਆ ਮੈਂ?
ਨਹੀਂ ਦੇਖੋ ਜੀ, ਤੁਸੀਂ ਇਹ ਤਾਂ ਹਰ ਇੱਕ ਟੀਚਰ ਦੀ ਮਤਲਬ ਉਹ ਹੁੰਦੀ ਹੈ, ਰੀਝ ਹੁੰਦੀ ਹੈ ਕਿ ਉਹਦਾ ਸਟੂਡੈਂਟ ਜਿਹੜਾ ਉਹ ਪਰਫੈਕਟ ਹੋਵੇ, ਤੇ ਜਦੋਂ ਉਹ ਤੁਹਾਡੀ ਉਮੀਦ ਤੋਂ ਵੀ ਅੱਗੇ ਵੱਧ ਕੇ ਕੰਮ ਕਰਦਾ ਤੇ ਖੁਸ਼ੀ ਤਾਂ ਹੁੰਦੀ ਹੈ ਫਿਰ।
ਹਾਂ ਜੀ ਜੀ। ਤੇ ਜਦੋਂ ਸ਼ੂਟ ਹੋ ਗਿਆ ਪ੍ਰੋਪਰ, ਉਸ ਤੋਂ ਬਾਅਦ Parineeti ਜਾਂ ਦਿਲਜੀਤ ਜਾਂ ਫਿਰ ਅਮਿਤਾਜ਼ ਹੋਣਾ ਨਾਲ ਤੁਹਾਡੀ ਗੱਲ ਹੋਈ?
ਜੀ ਬਿਲਕੁਲ ਬਿਲਕੁਲ, ਮੇਰੀ ਇਮਤਿਆਜ਼ ਸਾਹਿਬ ਨਾਲ ਤਾਂ ਗੱਲ ਹੁੰਦੀ ਰਹਿੰਦੀ ਸੀ, ਤੇ ਪਰ ਜਦੋਂ ਫਿਲਮ ਦੇ ਪ੍ਰੀਮੀਅਰ 'ਤੇ ਹੁਣ ਗਏ ਸੀਗੇ ਤੇ ਫਿਲਮ ਦੇ ਪ੍ਰੀਮੀਅਰ 'ਤੇ ਬਹੁਤ ਮਤਲਬ ਖੁਸ਼ ਹੋ ਕੇ ਮਿਲੀ Parineeti ਔਰ ਦਿਲਜੀਤ ਹੋਣੀ, ਤੇ Parineeti ਨੇ ਕਿਹਾ ਵੀ ਸਮਾਂ, ਕਹਿੰਦੀ ਠੀਕ ਲੱਗਿਆ ਜੀ, ਤੇ ਮੈਂ ਕਿਹਾ ਜੀ ਕਮਾਲ ਕਰਤੀ।
ਹੂੰ ਜੀ। ਹਾਂ। <laughs> ਅੱਛਾ, ਪੁੱਛਿਆ?
ਹਾਂਜੀ ਹਾਂਜੀ ਹਾਂਜੀ, ਮੈਂ ਕਿਹਾ ਠੀਕ, ਬਹੁਤ ਕਮਾਲ ਕਰਤੀ, ਬਹੁਤ ਅੱਛਾ।
ਹਾਂ ਹਾਂ, ਕਿਉਂਕਿ ਲੋਕ ਵੀ ਹੈਰਾਨ ਹੋ ਗਏ ਕਿ ਯਾਰ Parineeti ਨੇ ਇੱਦਾਂ ਕਿੱਦਾਂ ਮਤਲਬ ਗਾਤਾ, ਤੇ ਉਹਦੇ ਪਿੱਛੇ ਜਿਹੜੀ ਮਿਹਨਤ ਸੀਗੀ ਉਹ ਅੱਜ ਤੁਹਾਨੂੰ ਦਿਖਾਉਣ ਇੱਥੇ ਆਏ ਆ ਕਿ ਇਹਨਾਂ ਦੀ ਸਾਰੀ ਮਿਹਨਤ ਹੈ, ਇਹਨਾਂ ਕਰਕੇ ਜਿਹੜੀ Parineeti ਤੋਂ Amarjot ਫਿਲਮ ਦੇ ਵਿੱਚ ਬਣੀ ਆ।
ਨਹੀਂ ਨਹੀਂ, ਉਹ
ਤਾਂ ਕਮਾਲ ਦਾ ਜੀ ਤੁਸੀਂ ਕੰਮ ਕੀਤਾ ਜੀ।
ਨਹੀਂ ਨਹੀਂ, ਇਹ ਸਭ ਮਹਾਰਾਜ ਸਤਿਗੁਰ ਦੀ ਕਿਰਪਾ ਜੀ ਕਿ ਉਹ ਸਾਤੋਂ ਕੰਮ ਲੈਂਦੇ ਨੇ। ਉਹ ਮਤਲਬ ਦੇਖੋ, ਮਹਾਰਾਜ ਦੇ ਹੁਕਮ ਤੋਂ ਬਿਨਾਂ ਇੱਕ ਪੱਤਾ ਵੀ ਨਹੀਂ ਹਿਲ ਸਕਦਾ।
ਪੱਤਾ ਵੀ ਨਹੀਂ
ਸੋ ਇਹ ਸਭ ਮਹਾਰਾਜ ਨੇ ਇੱਕ ਖੇਡ ਰਚਾਈ ਕਿ ਦੇਖੋ ਹੋਰ ਦੁਨੀਆ 'ਚ, ਬੰਬੇ 'ਚ ਕਿਤੇ ਬੰਦੇ ਘੱਟ ਨੇ, ਹੋਰ ਦੁਨੀਆ 'ਚ ਇਹ ਜਿਹੜਾ ਇਹ ਚੀਜ਼ ਮੇਰੇ ਹਿੱਸੇ ਆਈ ਮਹਾਰਾਜ ਦਾ, ਮੈਂ ਤਾਂ ਇਹ ਕਹਿ ਲਓ ਕਿ ਲੰਬੇ ਪੈ ਪੈ ਵੀ ਸ਼ੁਕਰਾਨਾ ਕਰਾਂ, ਉਹ ਵੀ ਘੱਟ ਹੈ ਮੇਰੇ ਵਾਸਤੇ ਕਿ ਮਹਾਰਾਜ ਨੇ ਇੰਨੀ ਬਖਸ਼ਿਸ਼ ਕੀਤੀ ਹੈ।
ਬਿਲਕੁਲ, ਮੈਂ ਤਾਂ ਹੀ ਪੁੱਛਿਆ ਸੀ। ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਹੋਰ ਬਾਲੀਵੁੱਡ ਪ੍ਰੋਜੈਕਟ ਵਿੱਚ ਤੁਸੀਂ
ਜੀ ਬਿਲਕੁਲ ਬਿਲਕੁਲ, ਬਹੁਤ ਛੇਤੀ, ਕਿਉਂਕਿ ਇਹ ਤਾਂ ਹੁਣ ਕਹਿੰਦੇ ਨੇ ਹਾਲੇ ਤਾਂ ਸ਼ੁਰੂਆਤਾਂ ਮਿੱਤਰਾ, ਬਖਸ਼ੇ ਕਾਜ ਦੀਆਂ।
ਰੱਬ ਦੇ ਕਿਆ
ਸੋ ਉਹ ਮਾਹੌਲ ਹੈ ਜੀ, ਇਹ ਤਾਂ ਹਾਲੇ ਸ਼ੁਰੂਆਤ ਹੋਈ ਹੈ ਹੁਣ।
ਜੀ, ਤੇ ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਸ਼ੁਕਰੀਆ ਮਾਨ ਸਾਹਿਬ, thank you.
ਜੀ, ਤਾਂ ਇਹ ਸੀਗੇ ਸਾਡੇ ਨਾਲ Tejwant Kittu ਜੀ, ਜਿਨ੍ਹਾਂ ਨੇ Parineeti ਦੀ ਪ੍ਰੋਪਰ ਟ੍ਰੇਨਿੰਗ ਕੀਤੀ ਤੇ ਉਸ ਤੋਂ ਬਾਅਦ ਫਿਲਮ ਦੇ ਵਿੱਚ ਤੁਸੀਂ ਦੇਖਿਆ ਹੀ ਹੋਣਾ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਗਾਇਆ ਹੈ। ਤਾਂ ਅੱਜ ਤੁਹਾਨੂੰ ਦਿਖਾਉਣ ਇੱਥੇ ਆਏ ਸੀਗੇ। ਅਗਲੀ ਪੇਸ਼ਕਸ਼ ਦੇ ਵਿੱਚ ਮਿਲਾਂਗੇ, ਦੇਖਦੇ ਰਹੋ Dainik Savera ਟੀਵੀ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।